ਜੋ ਮਰਜ਼ੀ ਹੋ ਜਾਏ, 10 ਸਾਲਾਂ ਦੇ ਵਿੱਚ ਅਮਰੀਕਾ ਦੀ ਇਕਨੋਮੀ ਡਿਕਲਾਈਨ ਹੋ ਕੇ ਥੱਲੇ ਡਿੱਗ ਪੈਣੀ ਹੈ ਤੇ ਨਾਰਥ ਅਮਰੀਕਾ ਦੀ ਇਕਨੋਮੀ ਡਿੱਗਣ ਦਾ ਮਤਲਬ ਅਸੀਂ ਉਹਦੇ ਵਿੱਚ ਹੀ ਸ਼ਾਮਲ ਹਾਂ।
ਤੁਹਾਨੂੰ 10 ਦੇ ਵਿੱਚੋਂ 9 ਬੰਦੇ ਇਹੋ ਹੀ ਕਹਿੰਦੇ ਆ ਕਿ ਯਾਰ ਬਹੁਤ ਟਾਈਟ ਪੋਜੀਸ਼ਨ ਹੈ, ਜੌਬਾਂ ਦੀ ਬੜੀ, ਬਿਜ਼ਨਸ ਥੱਲੇ ਜਾ ਰਹੇ ਆ। ਹਰ ਬੰਦਾ ਰਿਸੈਸ਼ਨ ਫੀਲ ਕਰ ਰਿਹਾ, ਹਰ ਬਿਜ਼ਨਸ ਰਿਸੈਸ਼ਨ ਫੀਲ ਕਰ ਰਿਹਾ, ਪਰ ਕੈਨੇਡਾ ਟੈਕਨੀਕਲੀ ਰਿਸੈਸ਼ਨ 'ਚ ਨਹੀਂ ਹੈਗਾ। ਜਿਹੜਾ ਕੈਨੇਡੀਅਨਸ ਦਾ ਲੱਕ ਜਿਹੜਾ ਵਾ ਬਹੁਤ ਬੁਰੀ ਤਰ੍ਹਾਂ ਟੁੱਟ ਚੁੱਕਾ। ਜਿਸ ਤਰ੍ਹਾਂ ਮੈਂ ਕਿਹਾ ਵਾ ਵੀ 8 ਕੁਆਟਰ, 7 ਕੁਆਟਰ ਤੋਂ ਪਿੱਛੇ ਲੁੜਕੀ ਹੋਈ ਹੈ। It means ਕਿ ਕੈਨੇਡੀਅਨਸ ਬਹੁਤ ਇਕਨੋਮਿਕਲੀ ਵੀਕ ਹੋ ਚੁੱਕੇ ਆ।
ਪ੍ਰੋਡਕਸ਼ਨ, ਕਿਸ ਤਰ੍ਹਾਂ ਦੀ ਪ੍ਰੋਡਕਸ਼ਨ ਜਿਹੜੀ ਆ ਸਾਡੀ ਇਕਨੋਮੀ 'ਚ ਹੋ ਰਹੀ ਆ? ਕਿ ਲੇਬਰ ਦੀ ਪ੍ਰੋਡਕਸ਼ਨ ਨੂੰ ਕੋਈ ਮੈਜ਼ਰ ਹੈ? ਕਿਉਂਕਿ ਅਸੀਂ ਪ੍ਰੋਡਿਊਸ ਕੋਈ ਖਾਸ ਚੀਜ਼ ਕਰ ਹੀ ਨਹੀਂ ਰਹੇ। ਜਿਹੜੀ ਪ੍ਰੋਡਕਸ਼ਨ ਹੋ ਰਹੀ ਆ, ਜੇ ਇੱਥੇ ਹੋ ਰਹੀ ਆ ਤੇ ਉਹ ਬਾਹਰ ਦੀਆਂ ਕੰਪਨੀਆਂ ਨੇ। ਤੇ ਇੰਨਾ ਵੱਡਾ ਮੁਲਕ ਹੋਵੇ, G8 ਦਾ ਮੈਂਬਰ ਹੋਵੇ, ਅਮੀਰ ਮੁਲਕਾਂ 'ਚ ਹੋਵੇ, ਤੇ ਸਾਡੇ ਕੈਨੇਡੀਅਨ ਲੇਬਰ ਥੱਲੇ ਇੱਕ ਕਾਰ ਵੀ ਨਹੀਂ ਹੈਗੀ, ਸਾਡਾ ਕੋਈ ਬ੍ਰਾਂਡ ਹੀ ਨਹੀਂ ਹੈਗਾ।
ਇੱਥੇ ਜੇ ਤੁਸੀਂ ਯੂਨੀਵਰਸਿਟੀਆਂ ਦੇ ਵਿੱਚ ਕਰੋਗੇ, ਬਿਜ਼ਨੈਸਸ ਨੂੰ ਉਸ ਤਰ੍ਹਾਂ ਦਾ ਕਰੋਗੇ ਟ੍ਰੇਨ ਕਿ ਤੁਸੀਂ ਆਪਣਾ ਬਣਾਓ, ਫੇਰ ਹੀ ਕੁਝ ਬਣ ਪਾਏਗਾ।
ਇਸੇ ਤਰ੍ਹਾਂ ਹੀ ਇਹ ਜਿਹੜੀ ਪ੍ਰੋਡਕਸ਼ਨ ਹੈ ਨਾ ਚੀਜ਼ਾਂ ਦੀ, ਜੇ ਆਪਾਂ ਬਲੈਕਬੇਰੀ ਦੀ ਉਦਾਹਰਨ ਲੈਂਦੇ ਆ, ਇੱਕ ਪ੍ਰੋਡਕਟ ਲਾਜਵਾਬ ਬਣਿਆ ਤੇ ਉਹ ਦੁਨੀਆ 'ਚ ਪਾਪੂਲਰ ਹੋਇਆ, ਉਹਦਾ ਨਾਂ ਚੱਲ ਗਿਆ, ਪਿੱਛੋਂ ਆ ਕੇ ਲੋਕ ਅੱਗੇ ਕਿੱਦਾਂ ਲੰਘ ਗਏ?
ਹੂੰ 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 ਉਹ ਉਹਨਾਂ ਦੀ ਮਿਹਨਤ।
ਤੇ ਕੋਵਿਡ ਵਿੱਚ ਲੋਕਾਂ ਦੀ ਇਨਕਮ ਘਟੀ ਤੇ ਸਰਕਾਰ ਨੇ ਬਹੁਤ ਸਾਰਾ ਪੈਸਾ ਲੋਕਾਂ ਨੂੰ ਦੇ ਦਿੱਤਾ। ਇੱਕ ਇੱਕ ਘਰ ਵਿੱਚ 8-8, 10-10 ਹਜ਼ਾਰ ਡਾਲਰ ਆਉਣ ਲੱਗ ਪਿਆ। ਲੋਕਾਂ ਨੇ ਉਹ ਪੈਸੇ ਦਾ ਮਿਸਯੂਜ਼ ਕੀਤਾ, ਘਰਾਂ ਤੇ ਲਾ ਤੇ ਹੋਰ ਕੰਮ ਕਰ ਲਏ, ਤੇ ਉਹਦੇ ਕਰਕੇ ਜਿਹੜੀ ਇਕਨੋਮੀ ਡਿਸਟਰਬ ਹੋ ਗਈ ਆ। Punjab 24x7 TV ਤੇ ਤੁਹਾਡਾ ਕਰਦੇ ਹਾਂ ਸਵਾਗਤ। ਪ੍ਰੋਗਰਾਮ ਅਸੀਂ ਲੈ ਕੇ ਹਾਜ਼ਰ ਹੋਏ ਜੀ ਅਰਥ ਸ਼ਾਸਤਰ। ਅਰਥ ਸ਼ਾਸਤਰ ਇੱਕ ਐਸਾ ਸਬਜੈਕਟ ਆ ਜਿਹਦੀ ਸਮਝ ਸਾਰੀ ਉਮਰ ਸ਼ਾਇਦ ਨਹੀਂ ਲੱਗਦੀ ਸਧਾਰਨ ਬੰਦੇ ਨੂੰ, ਤੇ ਸਾਰੀ ਦੁਨੀਆ ਦਾ ਧੁਰਾ ਇਹੀ ਆ। ਇਹਦੇ ਦੁਆਲੇ ਹੀ ਅਸੀਂ ਸਾਰਾ ਦਿਨ ਘੁੰਮਦੇ ਆ ਰੋਜ਼ੀ ਰੋਟੀ ਦੇ ਚੱਕਰ 'ਚ, ਪਰ ਸਾਨੂੰ ਇਹਦੀਆਂ ਬਰੀਕੀਆਂ ਦੀ ਸਮਝ ਨਹੀਂ ਲੱਗਦੀ। ਜਦੋਂ ਕੋਈ ਸਾਡੇ ਕੋਲ ਇਸ ਵਿਸ਼ੇ ਦੇ ਐਕਸਪਰਟ ਆਉਂਦੇ ਆ ਤੇ ਉਹ ਗੱਲਾਂ ਕਰਦੇ ਆ ਤੇ ਸਾਨੂੰ ਕਈ ਵਾਰ ਅਜੀਬ ਵੀ ਲੱਗਦੀਆਂ ਨੇ, ਤੇ ਸ਼ਾਇਦ ਤੁਹਾਨੂੰ ਅੱਜ ਦਾ ਪ੍ਰੋਗਰਾਮ ਵੀ ਥੋੜਾ ਅਜੀਬ ਲੱਗੇ, ਕਿਉਂਕਿ ਮੇਰੇ ਜਿਹੜੇ ਅੱਜ ਮਹਿਮਾਨ ਨੇ, ਮੇਰੇ ਭਰਾ ਛੋਟੇ ਸੁਰਿੰਦਰ ਪੰਨੂ ਹੋਰੀਂ, ਉਹਨਾਂ ਨਾਲ ਸਾਡੀ ਅਕਸਰ ਗੱਲਬਾਤ ਹੁੰਦੀ। ਜਿਹੜੇ ਅਸੀਂ ਇਕਨੋਮੀ ਦੇ ਪ੍ਰੋਗਰਾਮ ਕਰਦੇ ਆ, ਉਹਦੇ ਤੇ ਉਹਨਾਂ ਦੇ ਕੁਝ ਵੱਖਰੇ ਵਿਚਾਰ ਵੀ ਹੁੰਦੇ ਆ, ਤੇ ਮੈਂ ਇਹਨਾਂ ਨੂੰ ਬਹੁਤ ਦੇਰ ਤੋਂ ਰਿਕੁਐਸਟ ਕਰ ਰਿਹਾ ਸੀ ਕਿ ਕਦੀ ਆਓ, ਮੈਂ ਤੁਹਾਡੇ ਵਿਚਾਰ ਜ਼ਰੂਰ ਲੈਣਾ ਚਾਹੁੰਦਾ। ਇਹ ਕਹਿੰਦੇ ਨਹੀਂ, ਲੋਕਾਂ ਨੂੰ ਪਸੰਦ ਨਹੀਂ ਆਉਣਾ ਤੇ ਲੋਕ ਬੁਰਾ ਮਨਾਉਣਗੇ। ਮੈਂ ਕਿਹਾ ਬੁਰਾ ਮਨਾਉਣ ਵਾਲੀ ਕੋਈ ਗੱਲ ਨਹੀਂ, ਵਿਚਾਰ ਸਭ ਦੇ ਆਪਣੇ ਆਪਣੇ ਆ, ਪਰ YouTube ਤੇ ਜਦੋਂ ਕਮੈਂਟ ਕਰੋਗੇ, ਜੇ ਤੁਹਾਨੂੰ ਕੁਝ ਬੁਰਾ ਲੱਗੇ ਤੇ ਉਹਦਾ ਜ਼ਿੰਮੇਵਾਰ ਮੈਂ ਆ।
ਪੰਨੂ ਸਾਹਿਬ ਨਹੀਂ ਹੈ, ਕਿਉਂਕਿ ਮੇਰੀ ਪਹਿਲਾਂ ਉਹਨਾਂ ਦਾ ਕਮਿਟਮੈਂਟ ਆ ਕਿ ਆਪਾਂ ਖੁੱਲ੍ਹ ਕੇ ਗੱਲ ਕਰਨੀ ਹੈ ਤੇ ਸੱਚੀ ਗੱਲ ਹਮੇਸ਼ਾ ਕੌੜੀ ਵੀ ਹੁੰਦੀ ਆ ਤੇ ਕਈ ਵਾਰ ਚੁੱਭਦੀ ਵੀ ਆ। ਇਹ ਗੱਲ ਆਪਾਂ ਨੂੰ ਸਾਰਿਆਂ ਨੂੰ ਪਤਾ। ਤੇ ਆਪਾਂ ਕਈ ਵਾਰ ਇਹਨਾਂ ਨੇ ਮੈਨੂੰ ਕਿਹਾ ਟੀਵੀ ਇੱਕ ਐਸਾ ਮਾਧਿਅਮ ਆ ਜਿੱਥੇ ਡਿਪਲੋਮੈਸੀ ਜ਼ਿਆਦਾ ਹੁੰਦੀ ਆ, ਹਕੀਕਤ ਤੋਂ ਥੋੜੀ ਦੂਰੀ ਬਣਾ ਕੇ ਰੱਖਦੇ ਆ ਲੋਕ। ਪਰ ਅਸੀਂ ਆਪਣੇ ਸੁਭਾਅ ਮੁਤਾਬਕ ਵੈਸੇ ਕਦੀ ਅਸੀਂ ਪੋਲੀਟੀਕਲ ਪ੍ਰੋਗਰਾਮਾਂ 'ਚ ਵੀ ਡਿਪਲੋਮੈਸੀ ਦਾ ਸਹਾਰਾ ਨਹੀਂ ਲਿਆ। ਕੋਸ਼ਿਸ਼ ਕਰੀਦੀ ਆ ਕਿ ਸੱਚੀ ਗੱਲ ਕੀਤੀ ਜਾਵੇ। ਕਈ ਵਾਰ ਤੇ ਦੋਸਤ ਕਹਿ ਦਿੰਦੇ ਭਾਈ ਇੰਡੀਆ ਨਹੀਂ ਜਾਣਾ, ਤੇ ਉਹ ਕਹੀਦਾ ਵੀ ਨਹੀਂ, ਐਸਾ ਕੁਝ ਵੀ ਨਹੀਂ ਹੈ ਕਿ ਇੰਡੀਆ ਜਾਣ ਤੋਂ ਤੁਹਾਨੂੰ ਕੋਈ ਰੋਕਦਾ ਹੈ। ਬਾਕੀ ਇਹ ਵੀ ਨਹੀਂ ਕੋਈ ਦਮਗਜੇ ਵੀ ਨਹੀਂ ਮਾਰਨੇ ਚਾਹੀਦੇ ਕਿ ਸਾਨੂੰ ਬਹੁਤ ਪਤਾ। ਕੋਈ ਵੀ ਬੰਦਾ ਪਰਫੈਕਟ ਨਹੀਂ ਹੁੰਦਾ, ਹਰ ਇੱਕ ਦੇ ਵਿੱਚ ਕੋਈ ਨਾ ਕੋਈ ਕਮੀ ਹੁੰਦੀ। ਕੋਈ ਵੱਡੇ ਤੋਂ ਵੱਡਾ ਬੰਦਾ ਵੀ ਜਿਹੜਾ ਉਹ ਕਿਸੇ ਵੀ ਫੀਲਡ ਦੇ ਵਿੱਚ 100% ਪਰਫੈਕਟ ਨਹੀਂ ਹੁੰਦਾ। ਠੀਕ ਹੈ, ਉਹਨਾਂ ਨੂੰ ਜ਼ਿਆਦਾ ਜਾਣਕਾਰੀ ਹੁੰਦੀ ਆ। ਸੋ ਸੁਰਿੰਦਰ ਪੰਨੂ ਹੋਰਾਂ ਨੂੰ ਅਸੀਂ ਦਾਵਤ ਦਿੱਤੀ ਆ, ਪਹਿਲਾਂ ਤਾਂ ਉਹਨਾਂ ਦਾ ਕਰੀਏ ਸਵਾਗਤ। ਪੰਨੂ ਸਾਹਿਬ, ਬਹੁਤ ਬਹੁਤ ਸਵਾਗਤ ਤੇ ਤੁਸੀਂ ਅੱਜ ਸਾਡੀ ਰਿਕੁਐਸਟ ਮੰਨੀ ਤੇ ਸਟੂਡੀਓ 'ਚ ਆਏ ਹੋ ਤੇ ਇਕਨੋਮੀ ਬਾਰੇ ਹੀ ਆਪਾਂ ਗੱਲਾਂ ਬਾਤਾਂ ਤੁਹਾਡੇ ਕੋਲ ਜਾਣਨੀਆਂ।
Thank you, thank you Gill Sahib, thank ਜੀ।
ਇਕਨੋਮੀ ਦਾ ਵਿਸ਼ਾ ਜਿੱਦਾਂ ਮੈਂ ਭੂਮਿਕਾ 'ਚ ਹੀ ਦੱਸਿਆ ਕਿ ਬੜਾ ਕੰਪਲਿਕੇਟਡ ਆ ਤੇ ਸਾਨੂੰ ਸਮਝ ਨਹੀਂ ਆਉਂਦੀ ਸਾਰੀ ਉਮਰ।
ਹੂੰ ਹੂੰ ਜੀ।
ਨਿੱਕੀਆਂ ਨਿੱਕੀਆਂ ਟਰਮ ਜਿਹੜੀਆਂ ਨਾ ਕਈ ਵਾਰ ਉਹ ਗੁੰਝਲਦਾਰ ਹੁੰਦੀਆਂ।
ਜੀ।
ਜਿੱਦਾਂ ਨਹੀਂ ਕਾਉਂਸਲਿੰਗ ਵਾਲੇ ਕਰਦੇ ਆ, ਉਹ ਜਿਹੜੇ ਸ਼ਬਦਾਵਲੀ ਵਰਤਦੇ ਆ, ਜਿਹੜੀ ਉਹ ਗੱਲ ਕਰਕੇ ਸਮਝਾਉਣਾ ਚਾਹੁੰਦੇ ਆ, ਮੈਨੂੰ ਕਈ ਵਾਰ ਲੱਗਦਾ ਤਾਂ ਬੰਦੇ ਨੂੰ ਉਹਦੀ ਸਮੱਸਿਆ ਸੁਲਝਾਉਣ ਦੀ ਥਾਂ ਉਲਝਾ ਦਿੰਦੇ ਆ।
ਜੀ। ਜੀ।
ਤੇ ਇਸੇ ਤਰ੍ਹਾਂ ਹੀ ਇਕਨੋਮੀ ਦਾ ਹੈਗਾ ਸਿਸਟਮ।
ਬਿਲਕੁਲ।
ਬੜੀਆਂ ਚੀਜ਼ਾਂ ਸਮਝਦੇ ਆ ਸਮਝਦੇ ਆ ਕਈ ਵਾਰ ਉਲਟ ਦਿਸ਼ਾ ਵੱਲ ਚੱਲ ਜੀਦਾ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੇਖਦਾ ਕਿ ਜਿਹੜੀ ਆਪਾਂ ਹੁਣ ਇੱਥੋਂ ਮੌਜੂਦਾ ਦੌਰ ਤੋਂ ਗੱਲ ਸ਼ੁਰੂ ਕਰਦੇ ਹਾਂ, ਕੈਨੇਡਾ ਦੇ ਵਿੱਚ ਆਮ ਲੋਕ ਸਾਡੇ ਇਹ ਮਹਿਸੂਸ ਕਰ ਰਹੇ ਆ ਤੇ ਵਰਲਡ ਵਾਈਡ ਖਬਰਾਂ ਵੀ ਇਹ ਗੱਲ ਕਰ ਰਹੀਆਂ ਕਿ ਕੈਨੇਡਾ ਗਿਆ ਜੀ, ਕੈਨੇਡਾ ਦਾ ਅਰਥਚਾਰਾ ਡੁੱਬ ਗਿਆ, ਇਹਦਾ ਕੋਈ ਹੱਲ ਹੀ ਨਹੀਂ।
ਹੂੰ ਜੀ, ਹੂੰ ਹੂੰ
ਤੇ ਬਹੁਤ ਸਾਰੇ ਜਿਹੜੇ ਤੁਹਾਡੇ ਵਰਗੇ ਲੋਕ ਇਕਨੋਮੀ ਨੂੰ ਸਮਝਦੇ ਜਾਣਦੇ ਆ, ਮੈਂ ਕਈਆਂ ਦੇ ਭਾਸ਼ਣ ਵੀ ਸੁਣੇ ਆ। ਪਿਛਲੇ ਦਿਨੀ ਇੱਕ ਵੀਰ ਨੇ ਭਾਸ਼ਣ ਦਿੱਤਾ ਸੀਗਾ ਇੰਟਰਨੈਸ਼ਨਲ ਪੋਲੀਟੀਕਲ ਇਕਨੋਮੀ ਦੇ ਉੱਤੇ, ਬੜਾ ਟੱਚਿੰਗ ਸੀ ਦਿਲ ਨੂੰ।
ਹੂੰ
ਉਹ ਕਹਿੰਦੇ ਆ ਕਿ ਜੋ ਮਰਜ਼ੀ ਹੋ ਜਾਏ, 10 ਸਾਲਾਂ ਦੇ ਵਿੱਚ ਅਮਰੀਕਾ ਦੀ ਇਕਨੋਮੀ ਡਿਕਲਾਈਨ ਹੋ ਕੇ ਥੱਲੇ ਡਿੱਗ ਪੈਣੀ ਆ ਤੇ ਨਾਰਥ ਅਮਰੀਕਾ ਦੀ ਇਕਨੋਮੀ ਡਿੱਗਣ ਦਾ ਮਤਲਬ ਅਸੀਂ ਉਹਦੇ ਵਿੱਚ ਹੀ ਸ਼ਾਮਲ ਹਾਂ।
ਹੂੰ ਹੂੰ
ਪਹਿਲਾਂ ਜਿਹੜਾ ਸਿਨੈਰੀਓ ਬਣਿਆ ਹੋਇਆ ਆਲੇ ਦੁਆਲੇ, ਜਿੱਦਾਂ ਲੋਕੀ ਮਹਿਸੂਸ ਕਰ ਰਹੇ ਆ ਕਿ ਅਸੀਂ ਟਾਈਟ ਆ, ਪੈਸਾ ਧੇਲਾ ਹੈ ਨਹੀਂ, ਲਿਵਿੰਗ ਸਟੈਂਡਰਡ ਡਾਊਨ ਹੋ ਗਿਆ, ਇਹਨੂੰ ਇੱਕ ਥੋੜਾ ਜਿਹਾ ਤੁਸੀਂ ਕਿਉਂਕਿ ਇਸ ਲਾਈਨ ਦੇ ਹੋ, ਤੁਸੀਂ ਕਿੱਦਾਂ ਦੇਖਦੇ ਹੋ ਕਿ ਕਿਉਂ ਤੇ ਕਾਰਨ ਕੀ ਆ, ਤੇ ਮੋਟੇ ਤੌਰ ਤੇ ਆਮ ਲੋਕਾਂ ਨੂੰ ਇਹ ਜਿਹੜੀ ਘੁਟਨ ਜਿਹੀ ਮਹਿਸੂਸ ਹੋ ਰਹੀ ਹੈ, ਉਹ ਕਿਉਂ ਹੋ ਰਹੀ ਹੈ?
ਹੂੰ ਗਿੱਲ ਸਾਹਿਬ, ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਆਮ ਲੋਕ ਹੈ ਨਾ ਜਿਹੜੇ, ਉਹ ਇਹ ਮਹਿਸੂਸ ਕਰਦੇ ਆ ਕਿ ਯਾਰ ਬਹੁਤ ਬੁਰਾ ਹਾਲ ਹੋ ਗਿਆ, ਜੋਬਾਂ ਦੇ ਥਾਂ ਤੇ ਜੋਬਾਂ ਨਹੀਂ ਮਿਲ ਰਹੀਆਂ, ਮਹਿੰਗਾਈ ਇੰਨੀ ਵੱਧ ਗਈ ਹੈ।
ਹੂੰ ਹੂੰ
ਕਿਸ਼ਤਾਂ ਵਧਣ ਦੇ ਨਾਲ ਲੋਕਾਂ ਦਾ ਜਿਹੜਾ ਕੈਸ਼ ਫਲੋ ਦੀ ਪ੍ਰੋਬਲਮ ਹੈ, ਉਹ ਬਹੁਤ ਕ੍ਰੀਏਟ ਹੋ ਗਈ ਆ। ਹਰ ਬੰਦਾ, ਜਦੋਂ ਵੀ ਤੁਸੀਂ ਕਿਤੇ ਵੀ ਗੱਲ ਕਰਦੇ ਜੇ ਤੇ ਤੁਹਾਨੂੰ 10 ਦੇ ਵਿੱਚੋਂ 9 ਬੰਦੇ ਇਹੋ ਹੀ ਕਹਿੰਦੇ ਆ ਕਿ ਯਾਰ ਬਹੁਤ ਟਾਈਟ ਪੋਜੀਸ਼ਨ ਹੈ, ਜੌਬਾਂ ਦੀ ਬੜੀ, ਬਿਜ਼ਨਸ ਥੱਲੇ ਜਾ ਰਹੇ ਆ। ਪਰ ਜੇ ਵੇਖਿਆ ਜਾਵੇ ਤੇ ਬਿਲਕੁਲ ਗੱਲ ਸਹੀ ਵੀ ਆ। ਦੂਜੇ ਬੰਨੇ ਇਹ ਕਿਉਂ ਹੋਇਆ, ਇਹ ਕਿਉਂ ਆ? ਕਿਉਂਕਿ ਜਿਹੜੀ ਇਨਫਲੇਸ਼ਨ ਸੀਗੀ, ਕੋਵਿਡ ਤੋਂ ਬਾਅਦ ਜਿਹੜੀ ਇਕੋਨੋਮੀ ਜਿਹੜੀ ਅਨਐਕਸਪੈਕਟਡ ਹੀ ਇੰਨੀ ਉੱਪਰ ਨੂੰ ਚਲੇ ਗਈ ਤੇ ਉਹਦੇ ਨਾਲ ਇੱਕ ਜਿਹਨੂੰ ਤੁਸੀਂ ਠੇਠ ਪੰਜਾਬੀ ਚ ਕਹੋ ਵੀ ਜਿਵੇਂ ਇਕੋਨੋਮੀ ਚ ਅੱਗ ਲੱਗ ਗਈ, ਇਸ ਤਰ੍ਹਾਂ ਲੱਗ ਗਈ। ਉਹ ਜਦੋਂ ਇੰਨੀ ਜ਼ਿਆਦਾ ਓਵਰਹੀਟ ਹੋ ਗਈ ਇਕੋਨੋਮੀ ਤੇ ਉਹਨੂੰ ਕੰਟਰੋਲ ਕਰਨ ਦੇ ਵਾਸਤੇ ਬੈਂਕ ਆਫ ਕੈਨੇਡਾ ਨੂੰ ਰੇਟ ਆਫ ਇੰਟਰਸਟ ਹੈ ਜਿਹੜੇ ਉਹ ਵਧਾਉਣੇ ਪਏ। ਜਦੋਂ ਰੇਟ ਆਫ ਇੰਟਰਸਟ ਵਧਾਉਣੇ ਪਏ ਤੇ ਹਰ ਚੀਜ਼ ਮਹਿੰਗੀ ਹੋ ਗਈ, ਆਪਣਾ ਕੈਸ਼ ਫਲੋ ਹੈ ਜਿਹੜਾ, ਮਾਰਗੇਜ ਇੰਸਟਾਲਮੈਂਟਸ ਵੀ ਵਧ ਗਈਆਂ, ਸਾਰਾ ਕੁਝ ਵਧ ਗਿਆ। ਤੇ ਇਸ ਕਰਕੇ ਜਿਹੜਾ ਹਰ ਬੰਦਾ ਇਹ ਫੀਲ ਕਰ ਰਿਹਾ, ਨੋ ਡਾਊਟ ਇਕੋਨੋਮੀ ਦਾ ਹਾਲ ਚੰਗਾ ਨਹੀਂਗਾ, ਬਹੁਤ ਮਾੜਾ ਵਾ। ਪਰ ਦੂਜੇ ਬੰਨੇ ਜੇ ਤੁਸੀਂ ਕਹੋ ਕਿ ਰਿਸੈਸ਼ਨ ਵਰਗੀ ਗੱਲ, ਹਰ ਬੰਦਾ ਰਿਸੈਸ਼ਨ ਫੀਲ ਕਰ ਰਿਹਾ, ਹਰ ਬਿਜ਼ਨਸ ਰਿਸੈਸ਼ਨ ਫੀਲ ਕਰ ਰਿਹਾ, ਪਰ ਕੈਨੇਡਾ ਟੈਕਨੀਕਲੀ ਰਿਸੈਸ਼ਨ ਚ ਨਹੀਂ ਹੈਗਾ, ਕਿਉਂਕਿ ਜਿਹੜੀ ਉਹਨਾਂ ਦੀ ਡੈਫੀਨੇਸ਼ਨ ਆ ਕਿ ਦੋ ਕੁਆਟਰ ਉੱਤੋਂ ਦਿੱਤੀ, ਜਿਹੜੇ ਕੰਸੀਕਿਊਟਿਵ ਦੋ ਕੁਆਟਰ ਹੋ ਗਏ, ਉਹ ਕਦੀ ਵੀ ਨਹੀਂ ਆਏ ਨੈਗੇਟਿਵ ਗਰੋਥ ਹੋਵੇ।
ਹੂੰ ਹੂੰ ਤਿੰਨ ਕੁਆਟਰ ਵਾਲੀ, ਅੱਛਾ, ਦੋ ਕੁਆਟਰ।
ਹੁਣ ਇੱਕ ਵਾਰ ਆਏ ਸੀਗੇ, ਇੱਕ ਕੁਆਟਰ ਜਿਹੜਾ ਵਾ ਨੈਗੇਟਿਵ ਗਿਆ ਥੋੜਾ ਜਿਹਾ, ਨਹੀਂ ਤੇ ਹਰ ਕੁਆਟਰ ਪੋਜ਼ਿਟਿਵ ਜਾ ਰਿਹਾ। ਪਰ ਇਹ ਫਿਰ ਕਿਉਂ ਹੋਇਆ? ਜੇ ਇਹ ਬੜੀ ਇੰਟਰਸਟਿੰਗ ਗੱਲ ਹੈਗੀ ਆ ਕਿ ਜੇ ਕੈਨੇਡਾ ਰਿਸੈਸ਼ਨ ਚ ਨਹੀਂ ਗਾ ਤੇ ਲੋਕ ਕਿਉਂ ਰਿਸੈਸ਼ਨ ਮਹਿਸੂਸ ਕਰ ਰਹੇ ਆ? ਲੋਕ ਇਸ ਕਰਕੇ ਕਰ ਰਹੇ ਆ ਕਿ ਕੈਨੇਡਾ ਦੀਆਂ ਜਿਹੜੀਆਂ ਦੋ ਜਿਹੜੀਆਂ ਆਪਾਂ ਮੇਜਰ ਤੁਸੀਂ ਕਹਿ ਲਓ ਵੀ ਕ੍ਰਾਈਟੇਰੀਆ ਵਾ, ਇੱਕ ਤੇ ਕੈਨੇਡਾ ਦੀ ਜਿਹੜੀ ਪਰ ਕੈਪੀਟਾ ਜੀਡੀਪੀ ਆ, ਜਿਹੜੀ ਜੀਡੀਪੀ ਕੈਨੇਡਾ ਦੀ ਜੀਡੀਪੀ ਆ, ਬੇਸ਼ੱਕ ਪੋਜ਼ਿਟਿਵ ਆ, ਭਾਵੇਂ ਜ਼ਿਆਦਾ ਨਹੀਂ ਪਰ ਨਾਰਮਲ ਦੇ ਨੇੜੇ ਹੀ ਆ। ਚਲੋ ਜੇ 2% ਨਾਰਮਲ ਹੁੰਦੀ ਆ ਤੇ ਇੱਕ ਤਾਂ ਨੇੜੇ ਤੇੜੇ ਫਿਰਦੀ ਆ। ਤੇ ਪਰ ਕੈਪੀਟਾ ਜੀਡੀਪੀ ਪਿਛਲੇ 7-8 ਕੁਆਟਰਾਂ ਤੋਂ ਡਾਊਨ ਜਾ ਰਹੀ ਹੈ, ਯਾਨੀ ਕਹਿਣ ਤੋਂ ਭਾਵ ਕਿ ਲੁੜਕ ਗਈ ਹੈ। ਤੇ ਜਿਹੜੀ ਪਰ ਕੈਪੀਟਾ ਜਦੋਂ ਜੀਡੀਪੀ, it means ਕਿ Canadians are getting affected, Canadians are getting poor, Canadians are in recession, ਪਰ ਕੈਨੇਡਾ ਰਿਸੈਸ਼ਨ ਚ ਨਹੀਂ ਹੈਗਾ। ਹੁਣ ਜਿਹੜਾ ਬੈਂਕ ਆਫ ਕੈਨੇਡਾ ਨੇ ਜਿਹੜੀਆਂ ਆਪਣੀਆਂ ਪਾਲਿਸੀਆਂ ਬਣਾਉਣੀਆਂ, ਉਹਨਾਂ ਨੇ ਕੈਨੇਡਾ ਨੂੰ ਵੇਖਣਾ, ਦੂਜੇ ਬੰਨੇ ਕੈਨੇਡੀਅਨਸ ਨੂੰ ਵੀ ਵੇਖਣਾ। ਤੇ ਜੇ ਆਪਾਂ ਵੇਖੀਏ ਕਿ ਜਿਹੜੀ ਬੈਂਕ ਆਫ ਕੈਨੇਡਾ ਨੇ ਰੇਟ ਆਫ ਇੰਟਰਸਟ ਘੱਟ ਕਰਨੇ ਸੀ ਜਿਹੜੇ, ਉਹਨਾਂ ਨੂੰ ਜਦੋਂ ਕੈਨੇਡੀਅਨ ਰਿਸੈਸ਼ਨ ਚ ਆ ਚੁੱਕੇ ਸੀਗੇ, ਅੱਜ ਤੋਂ 2 ਸਾਲ ਪਹਿਲਾਂ ਹੀ ਸ਼ੁਰੂ ਹੋ ਗਿਆ ਸੀ ਕੰਮ ਇਹ, ਤੇ ਵੈਸੇ ਤਾਂ ਉਦੋਂ ਹੀ ਉਹਨਾਂ ਨੂੰ ਕੋਈ ਨਾ ਕੋਈ ਇਨਸੈਂਟਿਵ ਦੇਣਾ ਚਾਹੀਦਾ ਸੀ ਕਿ ਭਾਈ ਤੁਹਾਡਾ ਬਹੁਤ ਬੁਰਾ ਹਾਲ ਹੋ ਗਿਆ ਤੇ ਦਈਏ, ਪਰ ਨਹੀਂ, ਇੰਨਾ ਡਿਲੇ ਹੋ ਗਿਆ। ਤੇ ਮੈਨੂੰ ਤੇ ਅੱਜ ਵੀ ਡਾਊਟ ਆ ਕਿ ਇਹਨਾਂ ਨੇ ਦੋ ਘੱਟ ਕੀਤੇ ਆ ਕਿ ਇਹ ਸਸਟੇਨੇਬਲ ਰਹਿਣਗੇ। ਸ਼ਾਇਦ ਰਹਿਣਗੇ, ਕਿਉਂਕਿ ਹੁਣ ਜਿਹੜਾ ਕੈਨੇਡੀਅਨਸ ਦਾ ਲੱਕ ਜਿਹੜਾ ਵਾ ਬਹੁਤ ਬੁਰੀ ਤਰ੍ਹਾਂ ਟੁੱਟ ਚੁੱਕਾ। ਜਿਸ ਤਰ੍ਹਾਂ ਮੈਂ ਕਿਹਾ ਵਾ ਵੀ 8 ਕੁਆਟਰ, 7 ਕੁਆਟਰ ਤੋਂ ਪਿੱਛੇ ਲੁੜਕੀ ਹੋਈ ਹੈ, ਤੇ it means ਕਿ ਕੈਨੇਡੀਅਨਸ ਬਹੁਤ ਇਕਨੋਮਿਕਲੀ ਵੀਕ ਹੋ ਚੁੱਕੇ ਆ ਤੇ ਕੈਨੇਡਾ ਬੇਸ਼ੱਕ ਨਹੀਂ। ਉਹਦੇ ਕਈ ਕਈ ਫੈਕਟਰ ਨੇ। ਜੇ ਕੈਨੇਡਾ ਦੀ ਟੋਟਲ ਗੱਲ ਕਰੋ ਤੁਸੀਂ, ਇੱਕ ਪ੍ਰੋਡਕਟਿਵਿਟੀ ਮੈਜਰ ਹੁੰਦਾ, ਜਿਹੜਾ ਪ੍ਰੋਡਕਟਿਵਿਟੀ ਆ ਉਹ ਵੀ ਕੈਨੇਡਾ ਦੀ ਪਿਛਲੇ 2 ਸਾਲ ਤੋਂ ਜਿਹੜੀ ਆ ਥੱਲੇ ਜਾ ਰਹੀ ਹੈ, ਤੇ ਉਹ ਵੀ ਇੱਕ ਸਟੈਂਡਰਡ ਆਫ ਲਿਵਿੰਗ ਦਾ, ਇੱਕ ਇਕਨੋਮੀ ਦਾ ਇੱਕ ਮੈਜਰ ਹੁੰਦਾ ਵਾ, ਮਾਪਦੰਡ ਹੁੰਦਾ ਵਾ।
ਪ੍ਰੋਡਕਟਿਵਿਟੀ ਦਾ ਮਤਲਬ ਕੋਈ ਜਿਹੜੀ ਚੀਜ਼ਾਂ ਪ੍ਰੋਡਿਊਸ ਕਰਦੇ ਆ, ਉਹਦੇ ਨਾਲ ਸੰਬੰਧਿਤ ਹੈ?
ਹਾਂ ਵੀ ਇੱਕ let us ਜੇ ਸਿੰਪਲ ਕਹਿਣਾ ਹੋਵੇ ਵੀ ਇੱਕ ਬੰਦਾ ਇੱਕ ਘੰਟੇ ਚ ਕਹਿ ਲਓ ਜਾਂ ਪਰ ਯੂਨਿਟ ਆਫ ਟਾਈਮ ਕੀ ਪ੍ਰੋਡਿਊਸ ਕਰਦਾ। ਹੁਣ ਸਾਡੀ ਪ੍ਰੋਡਕਸ਼ਨ ਕੈਨੇਡਾ ਦੀ ਜੇ ਵਧੀ ਆ, ਜੇ ਥੋੜੀ ਥੋੜੀ ਵਧੀ ਆ, ਪਰ ਆਪਣੇ ਉਹ ਥੱਲੇ ਜਿਹੜਾ ਜਿਹਦੇ ਨਾਲ ਉਹਨੂੰ ਡਿਵਾਈਡ ਕਰਨਾ ਆਪਾਂ, ਉਹ ਜਿਹੜਾ ਵਧਣ ਕਰਕੇ ਤੇ ਉਹ ਜਿਹੜੀ ਆ ਡਾਊਨ ਆ ਗਈ। ਨੰਬਰ 2 ਤੇ ਇਹਦਾ ਕਾਰਨ ਇੱਕ ਇਹ ਵੀ ਵੱਡਾ ਵਾ ਕਿ ਆਪਣੇ ਕੈਨੇਡੀਅਨ ਮਾਰਕੀਟ ਦੇ ਵਿੱਚ ਜਿਹੜੀ ਆ ਟੈਕਨੋਲੋਜੀ ਦੇ ਉੱਤੇ ਇਨਵੈਸਟਮੈਂਟ ਨਹੀਂ ਹੋਈ। ਟੈਕਨੋਲੋਜੀ ਦੀ ਇਨਵੈਸਟਮੈਂਟ ਜਿਹੜੀ ਆ ਬਹੁਤ ਜ਼ਰੂਰੀ ਸੀ, ਹੈ, ਤੇ ਪਰ ਸਾਡਾ ਧਿਆਨ ਜਿਹੜਾ ਵਾ
ਕਿ ਸਾਡੇ ਇਕਨੋਮਿਕਸ ਜਿਹੜੇ ਆ R&D ਦੇ ਉੱਤੇ ਖਰਚ ਨਹੀਂ ਕਰਦੇ ਜਾਂ ਰਿਸਰਚ ਹੁੰਦੀ ਨਹੀਂ?
ਨਹੀਂ ਹੋ ਰਿਹਾ, ਜਿੰਨਾ ਹੋਣਾ ਚਾਹੀਦਾ ਸੀ ਓਨਾ ਨਹੀਂ ਹੋ ਰਿਹਾ।
ਹੂੰ
ਕਿਤੇ ਵੀ ਸਾਡੀ ਟੈਕਨੋਲੋਜੀ 'ਚ ਸਾਡੀ ਗਵਰਨਮੈਂਟ ਦੀ ਜਿਹੜੀਆਂ ਐਲੋਕੇਸ਼ਨਸ ਨੇ ਫੰਡਸ ਦੀਆਂ, ਉਹ ਵੀ ਪ੍ਰੋਪਰ ਨਹੀਂ, ਤੇ ਬਿਜ਼ਨਸ ਜਿਹੜੇ ਨੇ ਉਹ ਵੀ ਜਿਸ ਹਾਲਤ ਦੇ ਵਿੱਚ ਨੇ, ਉਹ ਵੀ ਆਪਣੀ ਇਨਵੈਸਟਮੈਂਟ ਦੇ ਉੱਤੇ ਨਹੀਂ ਜਾ ਰਹੇ।
ਹੂੰ
ਹੁਣ ਤੁਸੀਂ ਵੇਖੋ ਆਪਣੇ ਰੋਬੋਟਸ ਨੇ, ਕਿੰਨੇ ਰੋਬੋਟਸ ਸਾਡੇ ਲੱਗਣੇ ਚਾਹੀਦੇ ਸੀਗੇ। ਹੁਣ ਮੇਰੇ ਕੋਲ ਡਾਟਾ ਨਹੀਂ ਹੈਗਾ, ਬਟ ਕਿੰਨੇ ਰੋਬੋਟਸ ਲੱਗਣੇ ਚਾਹੀਦੇ ਸੀ ਤੇ ਕਿੰਨੇ ਲੱਗੇ ਆ। ਅਸੀਂ ਆਲਮੋਸਟ ਵਰਲਡ ਦੇ ਵਿੱਚੋਂ ਕੋਈ ਵਧੀਆ ਪੋਜੀਸ਼ਨ 'ਚ ਨਹੀਂ ਗੇ ਕਿ ਜਿੰਨੇ ਹੋਣੇ ਚਾਹੀਦੇ ਓਨੇ ਹੈ ਲੱਗੇ ਆ ਕਿ ਨਹੀਂ ਲੱਗੇ।
ਪਰ ਉਹਦਾ ਰਿਵਰਸ ਫੈਕਟਰ ਨਹੀਂ ਹੁੰਦਾ ਜੀ? ਆਮ ਸਾਡੇ ਵਰਗੇ ਤੇ ਸਮਝਦੇ ਜੇ ਰੋਬੋਟਸ ਲੱਗ ਜਾਣਗੇ ਤੇ ਫਿਰ ਮਨੁੱਖ ਦੀ ਲੇਬਰ ਦੀ ਲੋੜ ਨਹੀਂ ਰਹੇਗੀ।
ਹਾਂ ਬਿਲਕੁਲ, ਤਾਂ ਇਹ ਗੱਲ ਇਹ ਜਿਹੜੀ ਹੈ ਨਾ, ਵੇਖਣ ਨੂੰ ਸਿੱਧਾ ਇਸ ਤਰ੍ਹਾਂ ਹੀ ਲੱਗਦਾ ਜਿਵੇਂ ਆਪਾਂ ਇਹ ਵੀ ਗੱਲ ਕਰਦੇ ਰਹੇ ਹਾਂ ਕਿ ਜੇ ਤੁਹਾਨੂੰ ਯਾਦ ਹੋਵੇ, ਜਦੋਂ ਨਵੇਂ ਨਵੇਂ ਕੰਪਿਊਟਰ ਆਏ ਆ, ਉਦੋਂ ਆਪਾਂ ਕੰਪਿਊਟਰ ਬਾਰੇ ਵੀ ਇਹੋ ਹੀ ਗੱਲ ਕਰਦੇ ਰਹੇ ਆ।
ਹੂੰ ਹੂੰ
ਪਰ ਉਹ ਕਈ ਹੋਰ ਵੀ ਜਦੋਂ ਇਕਨੋਮੀ ਨੂੰ ਤੁਸੀਂ ਇਹ ਜਿਹੜੀ ਪ੍ਰੋਡਕਟਿਵਿਟੀ ਦੀ ਗੱਲ ਆ, ਜਦੋਂ ਪ੍ਰੋਡਕਟਿਵਿਟੀ ਵਧੇਗੀ ਉਹ ਇਕਨੋਮੀ 'ਚ ਹੋਰ ਕਈ ਜੌਬਸ ਕ੍ਰੀਏਟ ਹੁੰਦੀਆਂ ਨੇ। ਜਦੋਂ ਤੁਸੀਂ ਜੇ ਰੋਬੋਟ ਲਾਓਗੇ ਤੇ ਪ੍ਰੋਡਕਸ਼ਨ ਹੋਰ ਹੋਏਗੀ, ਪ੍ਰੋਡਕਟਿਵਿਟੀ ਵਧੇਗੀ, ਤੁਹਾਡਾ ਇਕਨੋਮੀ ਦਾ ਜਿਹੜਾ ਸਾਰਾ ਸਟੈਂਡਰਡ ਵਧੇਗਾ ਤੇ ਬਹੁਤ ਸਾਰੀਆਂ ਜੌਬਸ ਜਿਹੜੀਆਂ ਅੱਜ ਐਗਜ਼ਿਸਟ ਕਰ ਰਹੀਆਂ ਪਹਿਲਾਂ ਨਹੀਂ ਸੀ ਹੁੰਦੀਆਂ।
ਅੱਛਾ, ਪ੍ਰੋਡਕਟਿਵਿਟੀ ਸ਼ਬਦ ਬਹੁਤ ਆਇਆ, ਤਿੰਨ ਚਾਰ ਵਾਰੀ ਆ ਗਿਆ ਸਾਡੀ ਗੱਲ ਦੇ ਸ਼ੁਰੂ 'ਚ ਹੀ।
ਹੂੰ ਹੂੰ
ਤੇ ਪ੍ਰੋਡਕਸ਼ਨ ਕਿਸ ਤਰ੍ਹਾਂ ਦੀ ਪ੍ਰੋਡਕਸ਼ਨ ਜਿਹੜੀ ਆ ਸਾਡੀ ਇਕਨੋਮੀ 'ਚ ਹੋ ਰਹੀ ਆ? ਕਿ ਲੇਬਰ ਦੀ ਪ੍ਰੋਡਕਸ਼ਨ ਨੂੰ ਕੋਈ ਮੈਜ਼ਰ ਆ? ਕਿਉਂਕਿ ਅਸੀਂ ਪ੍ਰੋਡਿਊਸ ਕੋਈ ਖਾਸ ਚੀਜ਼ ਕਰ ਹੀ ਨਹੀਂ ਰਹੇ। ਜਿਹੜੀ ਪ੍ਰੋਡਕਸ਼ਨ ਹੋ ਰਹੀ ਆ, ਜੇ ਇੱਥੇ ਹੋ ਰਹੀ ਆ ਤੇ ਉਹ ਬਾਹਰ ਦੀਆਂ ਕੰਪਨੀਆਂ ਨੇ, ਜਿੱਦਾਂ ਤੁਸੀਂ ਆਟੋਮੋਬਾਈਲ ਇੰਡਸਟਰੀ ਲਾ ਲਓ ਜਾਂ ਹੋਰ ਕੋਈ ਚੀਜ਼। ਮਤਲਬ ਸਾਡੇ ਕੋਲ ਤੇ ਮੈਨੂੰ ਇਹ ਲੱਗਦਾ ਕਿ ਵੇਅਰ ਹਾਊਸ ਨੇ ਜਿੱਥੇ ਅਸੀਂ ਇੱਕ ਡੱਬੇ ਚੋਂ ਕੱਢ ਕੇ ਦੂਜੇ 'ਚ ਸਮਾਨ ਪਾ ਦਿੰਦੇ ਹਾਂ ਤੇ ਉੱਤੇ ਲੇਬਲ ਲਾ ਦਿੰਦੇ ਆ, ਉਹ ਜਿੱਥੋਂ ਆਉਂਦਾ ਲੌਜਿਸਟਿਕ ਤੋਂ ਦੂਜੀ ਵਾਰ ਲੱਦ ਕੇ ਫਿਰ ਉੱਥੇ ਭੇਜ ਦਿੰਦੇ ਆ। ਅਸੀਂ ਪ੍ਰੋਡਿਊਸ ਕੀ ਕਰਦੇ? ਪ੍ਰੋਡਕਟਿਵਿਟੀ ਦਾ ਭਾਵ ਕੀ ਆ ਤੇ ਜਿਹੜੀ ਪ੍ਰੋਡਕਸ਼ਨ ਹੈ, ਫਿਜ਼ੀਕਲ ਪ੍ਰੋਡਕਸ਼ਨ ਕਿਸੇ ਚੀਜ਼ ਦੀ, ਉਹਦਾ ਇਕਨੋਮੀ ਨਾਲ ਕੀ ਸੰਬੰਧ ਹੈ?
ਨਹੀਂ, ਇਹ ਐਕਚੁਅਲੀ ਗਿੱਲ ਸਾਹਿਬ, ਜਿਹੜੀ ਕੰਪਨੀ, ਜੇ ਤੁਸੀਂ ਇੱਕ ਤਰ੍ਹਾਂ ਕਿਹਾ ਵੀ ਬਾਹਰ ਦੀਆਂ ਕੰਪਨੀਆਂ ਭਾਵੇਂ ਜੇ ਉਹ ਇੱਥੇ ਪ੍ਰੋਡਿਊਸ ਕਰ ਰਹੀਆਂ, ਕੁਝ ਵੀ ਪ੍ਰੋਡਿਊਸ ਕਰ ਰਹੀਆਂ, ਚਾਹੇ ਉਹ ਸਰਵਿਸ ਇੰਡਸਟਰੀ 'ਚ ਹੈ ਤੇ ਚਾਹੇ ਉਹ ਮੇਨ ਪ੍ਰੋਡਕਸ਼ਨ 'ਚ ਹੈ, ਤੇ ਉਹ ਕੈਨੇਡਾ ਦੀ ਪ੍ਰੋਡਕਟਿਵਿਟੀ ਹੈ, ਕੈਨੇਡਾ ਦੀ ਪ੍ਰੋਡਕਸ਼ਨ ਹੈ।
ਹੂੰ
ਬੇਸ਼ੱਕ ਭਾਵੇਂ ਅਮਰੀਕਾ ਦੀ ਕੰਪਨੀ ਹੈ ਜਾਂ ਕਿਸੇ ਹੋਰ ਦੇਸ਼ ਦੀ ਕੰਪਨੀ ਹੈ ਜਿਨ੍ਹਾਂ ਨੇ ਇੱਥੇ ਯੂਨਿਟ ਲਾ ਲਿਆ, ਜੇ ਉਹ ਇੱਥੇ ਕੋਈ ਵੀ ਪ੍ਰੋਡਿਊਸ ਕਰ ਰਹੀ ਹੈ ਤੇ ਉਹ ਕੈਨੇਡਾ ਦੀ ਪ੍ਰੋਡਕਸ਼ਨ ਵਧਾ ਰਹੇ ਆ। ਇਹ ਵੀ ਗੱਲ ਨਹੀਂ ਹੈਗੀ ਕਿ ਆਪਾਂ ਪ੍ਰੋਡਿਊਸ ਨਹੀਂ ਕਰ ਰਹੇ, ਸਾਡੇ ਐਕਸਪੋਰਟਸ ਵੀ ਹੁੰਦੇ ਨੇ। ਇੱਥੇ ਜਿਹੜੀ ਇੰਡਸਟਰੀ ਹੈ, ਜਿਹੜੀ ਐਕਸਪੋਰਟਿੰਗ ਇੰਡਸਟਰੀ ਵੀ ਬੜੀ ਹੈ। ਤੁਸੀਂ ਵੇਖੋਗੇ ਸਾਡੇ ਕੋਲ ਇੱਥੇ ਬਰਾਂਪਟਨ ਦੇ ਵਿੱਚ ਜਿਹੜੀਆਂ ਸਪੇਸ ਸਟੇਸ਼ਨ ਦੇ ਵਿੱਚ ਜਿਹੜੀਆਂ ਚੱਲਣ ਵਾਲੀਆਂ ਚੀਜ਼ਾਂ, ਉਹ ਵੀ ਇੱਥੇ ਪ੍ਰੋਡਿਊਸ ਹੋ ਰਹੀਆਂ ਨੇ, ਕਾਰਾਂ ਪ੍ਰੋਡਿਊਸ ਹੋ ਰਹੀਆਂ ਨੇ, ਹੋਰ ਬਹੁਤ ਕੁਝ ਪ੍ਰੋਡਿਊਸ ਹੋ ਰਿਹਾ। ਜਿਵੇਂ ਫੋਰ ਐਗਜ਼ਾਮਪਲ ਜੇ ਤੁਸੀਂ, ਮੇਰੇ ਇੱਕਦਮ ਦਿਮਾਗ 'ਚ ਆਇਆ ਭਈ ਆ ਜਿਹੜੇ ਨਿਊਕਲੀਅਰ ਪਾਵਰ ਪਲਾਂਟ ਦੇ ਜਿਹੜੀਆਂ ਐਸ਼ਸ ਨੇ, ਉਹਦੇ ਵਿੱਚੋਂ ਵੀ ਜਿਹੜੇ ਜਿਸ ਤਰ੍ਹਾਂ ਮੈਡੀਕਲ ਦੇ ਵਿੱਚ ਉਹਨੂੰ ਵਰਤਦੇ ਨੇ, ਉਹ ਵੀ ਕੈਨੇਡਾ ਤੋਂ ਬਾਹਰ ਪ੍ਰੋਡਿਊਸ ਹੈ।
ਹੂੰ ਹੂੰ ਹੂੰ
ਬਹੁਤ ਕੁਝ ਪ੍ਰੋਡਿਊਸ ਹੋ ਰਿਹਾ ਵਾ। ਸਾਡੀਆਂ ਦਾਲਾਂ ਜਿਹੜੀਆਂ, ਬੜੀ ਹੈਰਾਨੀ ਵਾਲੀ ਗੱਲ ਹੈ ਕਿ ਕੈਨੇਡਾ
ਐਕਸਪੋਰਟ ਕਰ
ਅਮਰੀਕਾ ਨੂੰ, ਸੌਰੀ, ਇੰਡੀਆ ਨੂੰ ਦਾਲਾਂ ਐਕਸਪੋਰਟ ਕਰ ਰਿਹਾ।
ਹੂੰ ਹੂੰ
ਕਦੀ ਸੋਚਿਆ ਸੀ? ਮੈਂ ਤੇ ਇਹੀ ਸੋਚਦਾ ਸੀਗਾ ਜਦੋਂ ਆਪਾਂ ਵੀ ਇਹ ਇੰਡੀਅਨ ਦਾਲਾਂ, ਇੰਡੀਅਨ ਦਾਲਾਂ, ਹਨਾ, ਇਸ ਤਰ੍ਹਾਂ ਪ੍ਰੋਡਕਸ਼ਨ ਤੇ ਹੋ ਰਹੀ ਹੈ।
ਹੂੰ
ਬਾਕੀ ਕੁਝ ਚੀਜ਼ ਜਿਹੜੀ ਤੁਸੀਂ ਗੱਲ ਕਰ ਰਹੇ ਜੇ, ਕੀ ਹੋ ਰਿਹਾ, ਸਰਵਿਸ ਇੰਡਸਟਰੀ ਵੀ ਜਿਹੜੀ ਹੈ ਉਹ ਵੀ ਪ੍ਰੋਡਕਸ਼ਨ ਚ ਗਿਣੀ ਜਾਂਦੀ ਹੈ।
ਨਹੀਂ, ਇਹ ਤਾਂ ਲੱਗਦਾ ਨਹੀਂ, ਸਰਵਿਸ ਇੰਡਸਟਰੀ ਤੇ ਸਾਨੂੰ ਨਜ਼ਰ ਆਉਂਦੀ ਆ।
ਹਾਂ।
ਦੂਜੇ ਪਾਸੇ ਜਦੋਂ ਅਸੀਂ ਇਹ ਵੇਖਦੇ ਆ ਕਿ ਜਿਹੜੀਆਂ ਚੀਜ਼ਾਂ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਆ, ਠੀਕ ਹੈ, ਤੁਸੀਂ ਨਿਊਕਲੀਅਰ ਪਾਵਰ ਦਾ ਕਿਹਾ, ਬੜਾ ਵਧੀਆ ਦੱਸਿਆ ਤੁਸੀਂ, ਸਾਨੂੰ ਬਹੁਤੇ ਲੋਕਾਂ ਨੂੰ ਨਹੀਂ ਇਹਨਾਂ ਚੀਜ਼ਾਂ ਦਾ ਪਤਾ।
ਹੂੰ ਹੂੰ
ਜਿੱਦਾਂ ਆਟੋਮੋਬਾਈਲ ਇੰਡਸਟਰੀ ਆ, ਕਿਉਂਕਿ ਦੇਖੋ ਆਟੋਮੋਬਾਈਲ ਇੱਕ ਇੰਨਾ ਜ਼ਿਆਦਾ ਜ਼ਰੂਰੀ ਇੱਕ ਚੀਜ਼ ਬਣ ਗਈ ਆ, ਉਹਦੇ ਬਿਨਾਂ ਡਿਵੈਲਪਮੈਂਟ ਨਾ ਮਨੁੱਖ ਦੀ, ਨਾ ਉਸ ਕੰਟਰੀ ਦੀ, ਨਾ ਮਤਲਬ ਤੁਹਾਡੇ ਕਾਰੋਬਾਰ 'ਚ ਕੋਈ ਅੱਗੇ ਵੱਧ ਸਕਦੇ ਹੋ।
ਹੂੰ ਹੂੰ ਜੀ।
ਤੇ ਕੀ ਕਾਰਨ ਹੈ ਕਿ ਨਿੱਕੇ ਨਿੱਕੇ ਮੁਲਕ ਉਹਨਾਂ ਨੇ ਤਾਂ ਆਪਣੀਆਂ ਕਾਰਾਂ ਡਿਜ਼ਾਈਨ ਕੀਤੀਆਂ। ਹੁਣ ਚਾਈਨਾ ਨੇ ਆਟੋਮੋਬਾਈਲ ਇੰਡਸਟਰੀ 'ਚ ਹਨੇਰੀ ਲਿਆਂਦੀ ਹੋਈ ਆ, ਕੋਰੀਆ ਵਰਗੇ ਮੁਲਕ ਤੇ ਜਾਪਾਨ ਤੇ ਪਹਿਲੇ ਟੈਕਨੋਲੋਜੀ ਚ ਅੱਗੇ ਹੈਗਾ ਹੀ ਹੈਗਾ ਸੀਗਾ ਉਹ, ਅਮਰੀਕਨ ਗੱਡੀਆਂ ਨੇ ਆਪਣਾ ਇੱਕ ਨਾਮ, ਆਪਣੇ ਸਵੀਡਨ ਵਰਗੇ ਕੰਟਰੀ ਆ, ਫਿਰ ਉਹ ਜਿਹੜੇ ਸਾਬ ਤੇ ਉਹ ਬਣਾਉਂਦੇ ਆ ਆਪਣਾ ਕਿਹੜਾ ਕੰਟਰੀ ਹੈ, ਸਵੀਡਨ ਹੀ ਹੈ ਸ਼ਾਇਦ, ਦੋ ਗੱਡੀਆਂ ਬਣਾਉਂਦੇ ਆ।
ਜੀ ਜੀ ਜੀ,
ਤੇ ਇੰਨਾ ਵੱਡਾ ਮੁਲਕ ਹੋਵੇ, G8 ਦਾ ਮੈਂਬਰ ਹੋਵੇ, ਅਮੀਰ ਮੁਲਕਾਂ 'ਚ ਹੋਵੇ, ਤੇ ਸਾਡੇ ਕੈਨੇਡੀਅਨ ਲੇਬਲ ਥੱਲੇ ਇੱਕ ਕਾਰ ਵੀ ਨਹੀਂ ਹੈਗੀ, ਸਾਡਾ ਕੋਈ ਬ੍ਰਾਂਡ ਹੀ ਨਹੀਂ ਹੈਗਾ।
ਉਹ ਵੇਖੋ, ਇਹ ਤੇ ਸਾਡੀ ਪ੍ਰੈਫਰੈਂਸਸ ਵੀ ਹੈਗੀਆਂ ਨਾ ਵੀ ਕਈ ਵਾਰ, ਜਿਸ ਤਰ੍ਹਾਂ ਮੈਂ ਤੁਹਾਨੂੰ ਇੱਕ ਇਹ ਗੱਲ ਤੇ ਪਹਿਲੀ ਤੇ ਗੱਲ ਵਿੱਚ ਤੁਹਾਡੀ ਆ ਗਈ ਜਿਹੜੀ ਆਪਾਂ ਕੀਤੀ ਸੀ ਕਿ ਗਵਰਨਮੈਂਟ ਦਾ ਵੀ ਤੇ ਟੈਕਨੋਲੋਜੀ 'ਚ ਧਿਆਨ ਨਹੀਂ ਹੈਗਾ, ਹੈਨਾ। ਇੱਥੇ ਜੇ ਤੁਸੀਂ ਯੂਨੀਵਰਸਿਟੀਆਂ ਦੇ ਵਿੱਚ ਕਰੋਗੇ, ਬਿਜ਼ਨੈਸਸ ਨੂੰ ਉਸ ਤਰ੍ਹਾਂ ਦਾ ਕਰੋਗੇ ਟ੍ਰੇਨ ਕਿ ਤੁਸੀਂ ਆਪਣਾ ਬਣਾਓ, ਫੇਰ ਹੀ ਕੁਝ ਬਣ ਪਾਏਗਾ। ਟੈਕਨੋਲੋਜੀ ਦੇ ਵਿੱਚ ਅਸੀਂ ਜਿਹੜੀ ਆ ਨਾ ਕਿਸੇ ਦੀ ਟੈਕਨੋਲੋਜੀ ਜਿਹੜੀ ਯੂਜ਼ ਕੀਤੀ ਉਹ ਵਰਤ ਲਈ, ਪਰ ਉਹਨੂੰ ਤੁਸੀਂ ਪੂਰਾ ਉਹਦਾ ਬੈਨੀਫਿਟ ਟੈਕਨੋਲੋਜੀ 'ਚ ਨਹੀਂ ਲੈ ਸਕਦਾ ਜੇ ਤੁਸੀਂ ਲੀਡਿੰਗ ਰੋਲ ਨਹੀਂ ਲੈਂਦੇ ਟੈਕਨੋਲੋਜੀ 'ਚ। ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ ਤੇ ਉਹਦਾ ਕਾਰਨ ਇਹੋ ਹੀ ਹੈ ਕਿ ਸਾਡੀਆਂ ਪ੍ਰੈਫਰੈਂਸਸ ਜਿਹੜੀਆਂ ਕੁਝ ਹੋਰ ਹੈ।
ਪੰਨੂ ਸਾਹਿਬ, ਆਪਣੀ ਟੈਕਨੋਲੋਜੀ ਜੇ ਆਪਾਂ ਕੁਝ ਲੋਕਾਂ ਨੇ ਬਣਾ ਵੀ ਲਈ, ਉਹ ਸਸਟੇਨੇਬਲ ਨਹੀਂ ਰਹੀ।
ਹਾਂ ਹਾਂ
ਬਲੈਕਬੇਰੀ ਦੀ ਉਦਾਹਰਨ ਮੈਂ ਤੁਹਾਨੂੰ ਦਿੰਦਾ, ਦੁਨੀਆ ਭਰ 'ਚ ਸਭ ਤੋਂ ਬੈਸਟ ਫੋਨ ਮੰਨਿਆ ਜਾਂਦਾ ਸੀ।
ਜੀ, ਜੀ,
ਕਿੱਥੇ ਆ ਬਲੈਕਬੇਰੀ ਤੇ ਕੀ ਕਾਰਨ ਬਣਿਆ? ਇੱਥੇ ਰਿਸਰਚ ਹੋਇਆ ਸੀ ਨਾ, ਨੌਜਵਾਨਾਂ ਦੀ ਯੂਨੀਵਰਸਿਟੀ ਦਾ ਪ੍ਰੋਜੈਕਟ ਸੀਗਾ, ਫਿਰ ਕੀ ਗੱਲ ਹੋ ਗਈ?
ਜੀ।
ਇਹ ਕਿਉਂ ਸਸਟੇਨ ਕਿਉਂ ਨਹੀਂ ਕਰ ਸਕਿਆ?
ਹੁਣ
ਸਾਡੀਆਂ ਪਾਲਿਸੀਜ਼ ਕਿਤੇ ਡਿਫੈਕਟਿਵ ਆ ਜਾਂ ਸਾਡੇ ਜਿਹੜੇ ਬਹੁਤਾ ਨਾ ਮੈਂ ਵੇਖਦਾ ਜਿਹੜੇ ਜਿਹੜੇ ਕੈਪੀਟਲ ਸਿਧਾਂਤ ਦੇ ਬਹੁਤ ਜ਼ਿਆਦਾ ਨਹੀਂ ਆ, ਉਹ ਬੰਦੇ ਕਹਿ ਦਿੰਦੇ ਆ, ਜਿਹੜਾ ਸ਼ਬਦ ਮੈਂ ਵਰਤਿਆ ਸੀ R&D ਵਾਲਾ, ਉਹ ਕਹਿ ਦਿੰਦੇ ਆ ਜੀ ਗਵਰਨਮੈਂਟ ਦਾ ਚ ਕੀ ਲੈਣਾ ਦੇਣਾ, ਉਹਨਾਂ ਬੰਦਿਆਂ ਨੇ ਆਪਣੇ ਪ੍ਰੋਫਿਟ ਕੱਢ ਲਿਆ, R&D ਤੇ ਪੈਸਾ ਨਹੀਂ ਲਾਇਆ, ਕੰਪਨੀ ਫੇਲ ਹੋ ਗਈ।
ਹੂੰ ਇਹ ਬਿਲਕੁਲ ਇਹਦੇ ਦੋ ਦੋ ਚੀਜ਼ਾਂ ਵਾ ਜੀ।
ਤੁਹਾਨੂੰ ਕਿੱਦਾਂ ਲੱਗਦਾ?
ਇੱਕ ਤੇ ਉਹਨਾਂ R&D ਤੇ ਪੈਸੇ ਨਹੀਂ ਲਾਏ, ਇਹ ਵੀ ਹੋ ਸਕਦਾ। ਦੂਜਾ, ਸਾਨੂੰ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਇਹ ਕੰਪੀਟੀਟਿਵ ਯੁੱਗ ਹੈ, ਗਲੋਬਲ ਵਿਲੇਜ ਹੈ। ਹੁਣ ਜੇ ਹੋਰ ਕੁਝ ਨਾ ਹੁੰਦਾ ਦੁਨੀਆ ਦੇ ਵਿੱਚ, ਉਹਦੇ ਅਲਟਰਨੇਟਿਵ ਨਾ ਆਉਂਦੇ, ਤੇ ਬਲੈਕਬੈਰੀ ਨੂੰ ਕੋਈ ਚੈਲੰਜ ਨਹੀਂ ਸੀ। ਜਦੋਂ ਬਾਹਰੋਂ ਚੈਲੰਜ ਆਉਂਦੇ ਆ, ਹੁਣ ਤੁਹਾਡਾ ਐਪਲ ਫੋਨ ਆ ਗਿਆ, ਦੂਜੇ ਫੋਨ ਆ ਗਏ, ਉਹਨਾਂ ਨੇ ਤੁਹਾਡੇ ਨਾਲੋਂ ਵੱਧ ਰਿਸਰਚਸ ਕਰਕੇ, ਉਹਨਾਂ ਨੇ ਤੁਹਾਡੇ ਨਾਲੋਂ ਵੱਧ ਜਿਹੜੇ friendly phone, user friendly phone ਬਣਾ ਕੇ, ਵੱਧ ਫੀਚਰਸ ਪਾ ਕੇ ਜੇ ਉਹਨਾਂ ਨੇ ਮਾਰਕੀਟ ਕੈਪਚਰ ਕਰ ਲਈ, ਤੇ ਫਿਰ ਇਹ ਨਹੀਂ ਹੋ ਸਕਦਾ ਕਿ ਤੁਸੀਂ ਇੱਕ ਵਾਰ ਰਿਸਰਚ ਐਂਡ ਡਿਵੈਲਪਮੈਂਟ ਦਾ ਤੇ ਕੰਟੀਨਿਊਸ ਪ੍ਰੋਸੈਸ ਹੈ ਨਾ, ਇਹ ਨਹੀਂ ਹੋ ਸਕਦਾ ਕਿ ਅਸੀਂ ਇੱਕ ਵਾਰ ਉਹਨਾਂ ਬੜੇ ਚੰਗਾ ਕੰਮ ਕੀਤਾ ਯੂਨੀਵਰਸਿਟੀ ਦੇ ਸਟੂਡੈਂਟਸ ਨੇ ਜਾਂ ਜੋ ਵੀ ਹੈ, ਉਹਨੂੰ ਕੰਟੀਨਿਊਸ ਉਹਦਾ ਮੋਮੈਂਟਮ ਰੱਖਣਾ ਚਾਹੀਦਾ ਵਾ, ਤੇ ਇਹ ਨਹੀਂ ਅਸੀਂ ਕਰ ਸਕਦੇ ਕਦੀ ਵੀ।
ਪਰ ਇੱਕ ਫਾਰਮੂਲਾ ਇਹ ਵੀ ਤਾਂ ਹੈ ਨਾ ਸਰ ਕਿ ਇੱਕ ਬੰਦਾ ਪਹਿਲਾਂ ਦੌੜ ਪਿਆ, 10 ਮਿੰਟ ਪਹਿਲਾਂ ਦੌੜ ਪਿਆ, ਤੇ ਉਹਨੂੰ ਪਿਛਲੇ ਨੇ ਆ ਕੇ ਮਿਲ ਕੇ ਅੱਗੇ ਜਾਣਾ ਬਹੁਤ ਔਖਾ ਹੁੰਦਾ ਉਹਦੇ ਵਾਸਤੇ।
ਜੀ
ਤੇ ਜਿੱਦਾਂ ਬਲੈਕਬੈਰੀ ਦੀ ਉਦਾਹਰਨ ਲੈ ਲੈਂਦੇ ਆ, ਉਹਦਾ ਇੱਕ ਨਾਮ ਬਣਿਆ ਸੀਗਾ, ਇੰਨਾ ਵੱਡਾ ਪ੍ਰੋਡਕਟ, ਤੇ ਕਿਸੇ ਦੇ ਹੱਥ 'ਚ ਬਲੈਕਬੇਰੀ ਹੁੰਦਾ ਸੀ ਤੇ ਉਹ ਕਹਿੰਦਾ ਸੀ ਕਿ ਮੈਂ ਬਲੈਕਬੇਰੀ ਯੂਜ਼ ਕਰਦਾ, ਹਨਾ।
ਜੀ ਜੀ, ਬਿਲਕੁਲ
ਤੇ ਉਹਦੇ ਸੈੱਟ ਵੀ ਬੜੇ ਸੋਹਣੇ ਹੁੰਦੇ ਸੀ ਉਸ ਸਮੇਂ ਦੇ ਮੁਤਾਬਕ, ਹੁਣ ਤੇ ਖੈਰ ਬਹੁਤ ਕੁਝ ਆ ਗਿਆ।
ਬਿਲਕੁਲ।
ਤੇ ਮੈਂ ਕਈਆਂ ਦਾ ਸੁਣਦਾ, ਜਿੱਦਾਂ ਯੂਟਿਊਬਰ ਰਾਠੀ ਹਰੀ ਅੱਜਕੱਲ੍ਹ ਬੜੇ ਪਾਪੂਲਰ ਆ, ਉਹਨਾਂ ਦਾ ਇੱਕ ਦਿਨ ਮੈਂ ਸੁਣ ਰਿਹਾ ਸੀ ਕਿ ਜੇ ਯੂਟਿਊਬਰ ਬਣਨਾ ਹੈ ਤੇ ਤੁਹਾਨੂੰ ਕੀ ਆ ਕਰਨਾ, ਵੀ ਇੱਕ ਤੇ ਦੁਨੀਆ ਤੋਂ ਵੱਖਰਾ ਕੁਝ ਕਰਨਾ ਪਊਗਾ, ਜਿਹੜੇ ਫੀਲਡ 'ਚ ਅੱਗੇ ਬੜਾ ਕੰਪੀਟੀਸ਼ਨ ਹੈ ਉਹਦੇ ਵਿੱਚ ਤੁਸੀਂ ਵੜ ਜਾਓਗੇ ਤੇ ਤੁਸੀਂ ਪਛੜ ਜਾਓਗੇ।
ਹੂੰ ਹੂੰ ਜੀ।
ਦੂਸਰਾ ਇਹ ਵੀ ਜਿਹੜੇ ਤੁਹਾਡੇ ਤੋਂ ਪਹਿਲਾਂ ਉਸ ਫੀਲਡ 'ਚ ਵੜੇ ਆ ਉਹਨਾਂ ਨੇ ਕਿੰਨਾ ਪੈਂਡਾ ਤੈਅ ਕਰ ਲਿਆ, ਤੁਸੀਂ ਉੱਥੇ ਉਹਨਾਂ ਨੂੰ ਮਿਲਣ ਤੱਕ ਹੀ ਆਪ ਜਾਣਾ ਹੈ ਤੇ ਤੁਸੀਂ ਉੱਥੇ ਨਹੀਂ ਪਹੁੰਚ ਸਕੋਗੇ।
ਹੂੰ ਹੂੰ ਬਿਲਕੁਲ। ਹੂੰ ਹੂੰ
ਇਸੇ ਤਰ੍ਹਾਂ ਹੀ ਇਹ ਜਿਹੜੀ ਪ੍ਰੋਡਕਸ਼ਨ ਹੈ ਇਹਨਾਂ ਚੀਜ਼ਾਂ ਦੀ, ਜੇ ਆਪਾਂ ਬਲੈਕਬੇਰੀ ਦੀ ਉਦਾਹਰਨ ਲੈਂਦੇ ਆ, ਇੱਕ ਪ੍ਰੋਡਕਟ ਲਾਜਵਾਬ ਬਣਿਆ ਤੇ ਉਹ ਦੁਨੀਆ 'ਚ ਪਾਪੂਲਰ ਹੋਇਆ, ਉਹਦਾ ਨਾਂ ਚੱਲ ਗਿਆ, ਪਿੱਛੋਂ ਆ ਕੇ ਲੋਕ ਅੱਗੇ ਕਿੱਦਾਂ ਲੰਘ ਗਏ?
ਹੂੰ ਹੂੰ ਉਹ ਉਹਨਾਂ ਦੀ ਮਿਹਨਤ, ਉਹਨਾਂ ਦੀ ਟੈਕਨੋਲੋਜੀ, ਉਹਨਾਂ ਦੇ ਕ੍ਰੀਏਟੀਵਿਟੀ, ਉਹਨਾਂ ਦੀ ਸੋਚ, ਕੁਝ ਲੈ ਕੇ ਉਹਨਾਂ ਨੇ ਸਟੱਡੀ ਕੀਤਾ ਪਬਲਿਕ ਨੂੰ, ਉਹਨਾਂ ਦੇ ਜਿਹੜੇ ਫੀਚਰਸ ਨੇ ਉਹ ਯੂਜ਼ ਕੀਤੇ ਉਹਨਾਂ ਨੇ ਕਿ ਬਲੈਕਬੇਰੀ ਦੇ ਵਿੱਚ ਕੀ ਹੈਗਾ ਵਾ, ਉਹ ਦੇ ਲਈ ਨਹੀਂ ਵੇਖਿਆ, ਉਹਨਾਂ ਇਹ ਵੇਖਿਆ ਕਿ ਪਬਲਿਕ ਜਿਹੜੀ ਹੈ ਕਿਸ ਚੀਜ਼ ਨੂੰ ਯੂਜ਼ ਕਰੂਗੀ। ਅੱਜ ਵੀ ਤੁਸੀਂ ਕੋਈ ਵੀ ਚੀਜ਼ ਵੇਖ ਲਓ, ਜੇ ਕਾਰ ਵੀ ਅਸੀਂ ਜਿਹੜੀ ਚਲਾਈ ਜਾਂਦੇ ਆ, ਜੇ ਕੋਈ ਕੱਲ ਨੂੰ ਇਹੋ ਜਿਹੀ ਚੀਜ਼ ਆ ਗਈ ਤੇ ਸਾਡਾ ਕਾਰ ਦੇ ਨਾਲ ਕੁਝ ਨਹੀਂ ਜੁੜਿਆ ਹੋਇਆ, ਅਸੀਂ ਉਧਰ ਜਾਵਾਂਗੇ ਨੈਚੁਰਲੀ। ਇਸ ਕਰਕੇ ਇਹ ਕੰਪੀਟੀਸ਼ਨ ਦਾ ਯੁੱਗ ਹੈ ਤੇ ਇਹ ਨਹੀਂ ਹੈਗਾ ਕਿ ਸਾਡਾ ਅੱਜ ਜਿਹੜਾ ਬੈਸਟ ਪ੍ਰੋਡਕਟ ਬਣ ਗਿਆ ਤੇ ਅਸੀਂ ਉਹਦੇ ਤੇ ਬੈਠੇ ਰਹੀਏ ਜੀ ਇਹ ਤੇ ਬੈਸਟ ਆ। ਲੋਕ ਇਸ ਤਰ੍ਹਾਂ ਨਹੀਂ ਵੇਂਹਦੇ, ਲੋਕ ਉਧਰ ਚਲੇ ਜਾਂਦੇ। ਨੰਬਰ 2 ਤੇ ਇੱਕ ਜਿਹੜਾ ਨਾ ਅੱਜ ਜਿਹੜੀ ਜੇ ਤੁਸੀਂ ਸੁਸਾਇਟੀ ਦੀ ਗੱਲ ਕਰੋ ਜਾਂ ਇਕੋਨੋਮੀ ਦੀ ਗੱਲ ਕਰੋ ਜਾਂ ਕੁਝ ਵੀ ਕਰੋ, ਇਹ ਨੈਰੇਟਿਵ ਤੇ ਚੱਲਦਾ, ਐਡਵਰਟਾਈਜ਼ਮੈਂਟ ਤੇ ਚੱਲਦਾ। ਭਾਵੇਂ ਬਲੈਕਬੇਰੀ ਦੇ ਫੀਚਰ ਵਧੀਆ ਵੀ ਰਹੇ ਹੋਣ, ਮੈਂ ਬਲੈਕਬੇਰੀ ਯੂਜ਼ ਨਹੀਂ ਕੀਤੀ ਕਦੀ ਵੈਸੇ, ਵਧੀਆ ਵੀ ਰਹੇ ਹੋਣ, ਪਰ ਜੇ ਮਾਰਕੀਟ ਦੇ ਵਿੱਚ, ਕਿਉਂਕਿ ਮਾਰਕੀਟਿੰਗ ਦਾ ਯੁੱਗ ਆ, ਜੇ ਤੁਸੀਂ ਪ੍ਰੋਡਕਟ ਬਹੁਤ ਵਧੀਆ ਦੇ ਲਿਆ, ਮਾਰਕੀਟਿੰਗ ਨਹੀਂ ਕੀਤੀ, ਜੇ ਮਾਰਕੀਟਿੰਗ ਵਾਲਿਆਂ ਨੇ ਇਹ ਗੱਲ ਲੋਕਾਂ ਨੂੰ ਜਚਾ ਦਿੱਤੀ ਕਿ ਇੱਕ ਸਟੇਟਸ ਸਿੰਬਲ ਜਿਹਾ ਬਣ ਗਿਆ ਕਿ ਹੁਣ ਹਰ ਬੰਦਾ ਕਹੂਗਾ ਜੀ ਮੈਂ ਤੇ ਐਪਲ ਦਾ ਫੋਨ ਲੈਣਾ ਜਾਂ ਮੈਂ ਫਲਾਣਾ ਫੋਨ ਲੈਣਾ, ਤੇ ਭਾਵੇਂ ਉਹਦੇ ਫੀਚਰ ਕੋਈ ਦੋ ਚਾਰ ਘੱਟ ਵੀ ਹੋਣ, ਨਾ ਵੀ ਯੂਜ਼ਰ ਫ੍ਰੈਂਡਲੀ ਇੰਨਾ ਹੋਵੇ, ਤੇ ਲੋਕ ਤਾਂ ਵੀ ਉਹਦੇ ਪਿੱਛੇ ਜਾ ਰਹੇ।
ਬਿਲਕੁਲ। ਅੱਛਾ, ਚਲੋ ਬੇਸਿਕ ਵੱਲ ਫੇਰ ਇੱਕ ਵਾਰੀ ਮੁੜੀਏ।
ਜੀ
ਮੈਂ ਤੁਹਾਡੇ ਕੋਲ ਇਹ ਸਮਝਣਾ ਚਾਹੁੰਦਾ ਕਿ ਆਮ ਲੋਕਾਂ ਨੂੰ ਜਿਹੜੀ ਚੀਜ਼ ਸਭ ਤੋਂ ਜ਼ਿਆਦਾ ਟੱਚ ਕਰਦੀ ਆ, ਉਹ ਹੈ ਮਹਿੰਗਾਈ। ਤੇ ਮਹਿੰਗਾਈ ਦੇ ਵਿੱਚ ਵੀ ਜਿਹੜੀਆਂ ਡੇਲੀ ਨੀਡ ਦੀਆਂ ਚੀਜ਼ਾਂ ਨੇ, ਜਿੱਦਾਂ ਅਸੀਂ ਖਾਣ ਪੀਣ ਦੀਆਂ ਚੀਜ਼ਾਂ ਜਿਹਨਾਂ ਨੂੰ ਅਸੀਂ ਅਵੋਇਡ ਨਹੀਂ ਕਰ ਸਕਦੇ, ਈਵਨ ਦੋ ਸਾਡੇ ਕਲੋਥ ਵੀ ਨੇ, ਜਿਹੜੀਆਂ ਆਪਾਂ ਰੋਟੀ, ਕੱਪੜਾ ਔਰ ਮਕਾਨ ਤਿੰਨ ਚੀਜ਼ਾਂ ਤੇ ਕਹਿੰਦੇ ਆ ਨਾ ਇੰਪੋਰਟੈਂਟ, ਸ਼ੁਰੂ ਤੋਂ ਬਚਪਨ ਤੋਂ ਸੁਣਦੇ ਨੇ, ਤੇ ਇਹ ਤਿੰਨਾਂ ਚੀਜ਼ਾਂ ਨੂੰ ਕੋਈ ਵੀ ਵਿਅਕਤੀ ਇਗਨੋਰ ਨਹੀਂ ਕਰ ਸਕਦਾ।
ਜੀ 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 ਬਿਲਕੁਲ ਬਿਲਕੁਲ ਜੀ।
ਇਹਦੇ ਵਿੱਚ ਜਿਹੜੀ ਮਹਿੰਗਾਈ ਆ, ਮੈਨੂੰ ਥੋੜ੍ਹਾ ਜਿਹਾ ਇਹ ਸਮਝਾਓ ਕਿ ਮਹਿੰਗਾਈ ਪੰਜਾਬੀ ਚ ਕਹਿੰਦੇ ਇਨਫਲੇਸ਼ਨ ਨੂੰ, ਜਾਂ ਇਨਫਲੇਸ਼ਨ ਦਾ ਸ਼ਬਦ ਮਹਿੰਗਾਈ ਨਾਲੋਂ ਕੋਈ ਅਲੱਗ ਆ?
ਹਾਂ ਹਾਂ ਇਹ ਸਾਨੂੰ ਨਾ ਜੀ ਸਮਝਣ ਦੀ ਲੋੜ ਹੈ। ਜਿਵੇਂ ਆਪਾਂ ਆਮ ਕਹਿੰਦੇ ਆ, ਇੱਕ ਸਵਾਲ ਦਿਮਾਗ 'ਚ ਆਉਂਦਾ ਜੀ, ਕਹਿੰਦੇ ਜੀ ਇਨਫਲੇਸ਼ਨ ਬਹੁਤ ਵੱਧ ਗਈ, ਮਹਿੰਗਾਈ ਵੱਧ ਗਈ।
ਹਾਂਜੀ।
ਹੁਣ ਕਹਿੰਦੇ ਆ ਜੀ ਇਨਫਲੇਸ਼ਨ ਕੰਟਰੋਲ ਹੋ ਗਈ, ਉਹ ਜੀ 2 ਤੇ ਆ ਗਈ, ਤੇ ਮਹਿੰਗਾਈ ਕਿਉਂ ਨਹੀਂ ਘਟੀ? ਇਹ ਸਾਨੂੰ ਦੋ ਚੀਜ਼ਾਂ ਵੇਖਣੀਆਂ।
ਆ ਇਹ ਪੁਆਇੰਟ ਬਹੁਤ ਮੈਂ ਸਮਝਣਾ ਚਾਹੁੰਦਾ ਤੁਹਾਡੇ ਕੋਲ ਬਰੀਕੀ ਨਾਲ, ਕਿਉਂਕਿ ਅਸੀਂ ਆਮ ਬੰਦੇ ਤੇ ਇਹੀ ਕਹਿੰਦੇ ਆ ਯਾਰ ਬਾਜ਼ਾਰ 'ਚ ਅਸੀਂ ਲੈਣ ਗਏ ਜਿਹੜੀ ਚੀਜ਼, ਸੇਬ ਜੇ 2.5 ਡਾਲਰ ਨੂੰ ਮਿਲਦੇ ਸੀ, ਹੁਣ ਵੀ 2.5 ਦੇ ਮਿਲਦੇ ਆ।
ਜੀ
ਤੁਸੀਂ ਕਹਿ ਰਹੇ ਹੋ ਕਿ 8 ਤੋਂ 2% ਆ ਗਈ।
ਜੀ
ਜਿਹੜੀਆਂ ਚੀਜ਼ਾਂ ਤੁਸੀਂ ਗਾਜਰਾਂ ਲੈਣ ਗਏ ਹੋ, ਸਬਜ਼ੀ ਲੈਣ ਗਏ ਹੋ, ਆਟਾ ਲੈਣ ਗਏ ਹੋ, ਉਹਦੇ ਰੇਟ ਤੇ ਹੁੰਦੇ ਆ। ਫਿਰ ਸਾਨੂੰ ਐਂ ਲੱਗਣ ਲੱਗਦਾ ਕਿ ਸਾਡੀ ਕਰੰਸੀ ਦੀ ਵੈਲਿਊ ਡਾਊਨ ਹੋ ਗਈ ਆ, ਕਿ ਕੀ ਕਾਰਨ ਆ?
ਬਿਲਕੁਲ।
ਇਹ ਥੋੜ੍ਹਾ ਜਿਹਾ ਸਾਨੂੰ ਬਰੀਕੀ ਸਮਝਾਓ ਕੀ ਇਨਫਲੇਸ਼ਨ ਕੀ ਹੈ ਤੇ ਕੰਟਰੋਲ ਕਿੱਦਾਂ ਰੱਖਦੇ ਨੇ।
ਅੱਛਾ, ਹਾਂ, ਜਿਹੜੀ ਮਹਿੰਗਾਈ ਆ ਉਹ ਤੇ ਮਹਿੰਗਾਈ ਤੇ ਚਲੋ ਸਿੱਧੀ ਆ ਵੀ ਚੀਜ਼ ਮਹਿੰਗੀ ਹੋ ਜਾਣੀ। ਉਹ ਜਿਹੜੀ ਇਨਫਲੇਸ਼ਨ ਹੈ ਉਹ ਮਹਿੰਗਾਈ ਦੀ ਵਧਣ ਦੀ ਦਰ ਆ, ਨਾ ਕਿ ਮਹਿੰਗਾਈ ਹੈ, ਕਿ ਮਹਿੰਗਾਈ ਕਿਸ ਰੇਟ ਦੇ ਉੱਤੇ ਤਾਂਹ ਨੂੰ ਜਾ ਰਹੀ ਹੈ।
ਹੂੰ
ਜਦੋਂ ਇਨਫਲੇਸ਼ਨ ਘਟ ਗਈ, ਇਹਦਾ ਜਦੋਂ ਜੇ ਇਨਫਲੇਸ਼ਨ 2% ਵੀ ਹੈ ਤੇ 8 ਆ, ਜਦੋਂ 8% ਇਨਫਲੇਸ਼ਨ ਹੈ, ਇਹਦਾ ਮਤਲਬ ਕਿ ਮਹਿੰਗਾਈ ਛਾਲਾਂ ਮਾਰਦੀ ਵਧ ਰਹੀ ਹੈ। ਜੇ 2% ਇਨਫਲੇਸ਼ਨ ਆ ਤੇ ਇਹਦਾ ਮਤਲਬ ਹੈ ਵੀ ਮਹਿੰਗਾਈ ਵਧ ਰਹੀ ਹੈ, ਹੌਲੀ ਹੌਲੀ ਵਧ ਰਹੀ ਹੈ, ਉਹ 2% ਵਧ ਰਹੀ ਹੈ, ਨਾ ਕਿ 8%। ਬਹੁਤੀ ਛਾਲਾਂ ਨਹੀਂ, ਅੱਗ ਨਹੀਂ ਲੱਗੀ ਹੋਈ। ਉਹ ਜਿਹੜੀ ਚੀਜ਼, ਹਾਂ, ਚੀਜ਼ਾਂ ਦੇ ਭਾਅ ਡਾਊਨ ਤਾਂ ਆਉਣਗੇ ਜੇ ਮਹਿੰਗਾਈ ਨੈਗੇਟਿਵ ਹੋ, ਸੌਰੀ, ਇਨਫਲੇਸ਼ਨ ਨੈਗੇਟਿਵ ਹੋਏ।
ਪਰ ਚੀਜ਼ਾਂ ਦੇ ਭਾਅ ਡਾਊਨ ਨਹੀਂ ਆਉਂਦੇ ਜਦੋਂ ਅਸੀਂ ਕੰਟਰੋਲ ਕਰਦੇ? ਨੈਗੇਟਿਵ
ਜੇ ਤੁਸੀਂ ਕਹੋ ਜੀ ਇਨਫਲੇਸ਼ਨ ਹੈ ਜਿਹੜੀ ਨੈਗੇਟਿਵ ਹੋ ਗਈ, ਨੈਗੇਟਿਵ,
ਤੇ 8 ਤੋਂ 2 ਆਵੇ ਤੇ ਉਹਦੇ ਨਾਲ ਚੀਜ਼ਾਂ ਦਾ ਮਾਰਕੀਟ 'ਚ ਤੁਹਾਨੂੰ ਨਜ਼ਰ ਨਹੀਂ ਆਏਗਾ।
ਬਿਲਕੁਲ ਬਿਲਕੁਲ ਨਹੀਂ ਨਜ਼ਰ ਆਏਗਾ। ਇਹਦਾ ਮਤਲਬ ਹੈ ਕਿ ਜਿਹੜਾ ਮਹਿੰਗਾਈ ਉਸ 8% ਇਨਫਲੇਸ਼ਨ ਨੇ ਆਪਣਾ ਅਸਰ ਕਰਨਾ ਸੀ, ਉਹ ਕਰ ਚੁੱਕੀ। ਹੁਣ ਜਿਹੜੀ ਇਹ ਜੇ ਮੰਨ ਸਰ let ਸੇ ਆਪਾਂ ਜੇ ਤੁਸੀਂ 8% ਦੀ ਗੱਲ ਕਰਦੇ ਜੇ, ਜਿਹੜੀ 100 ਦੀ ਚੀਜ਼ ਸੀ ਉਹ 108 ਦੀ ਹੋ ਗਈ। ਹੁਣ ਜਿਹੜੀ 108 ਦੀ ਚੀਜ਼ ਹੈ, ਜਿਹੜਾ 2% ਹੈ, ਉਹ 108 ਦੇ ਉੱਤੇ ਲੱਗਣਾ। ਜੇ ਤੇ 8 ਦੀ ਹੁੰਦੀ ਤੇ ਫਿਰ ਤੇ 16 ਪੁਆਇੰਟ ਸਮਥਿੰਗ ਹੋ ਜਾਣੀ ਸੀ। ਹੁਣ ਉਹ 2 ਹੋਈ ਹੈ ਤੇ ਉਹ 8 ਤੇ 2 ਦਾ $110 ਸਮਥਿੰਗ ਦੀ ਹੋ ਜਾਏਗੀ। ਇਹਦਾ ਇਸ ਕਰਕੇ ਕਹਿੰਦੇ ਆ ਕਿ ਜੇ ਉਹ ਮਹਿੰਗਾਈ ਉਨੀ ਹੀ ਵੱਧਦੀ ਜਾਵੇ 8% ਤੇ, ਤੇ ਲੋਕਾਂ ਦਾ ਰਹਿਣਾ ਜਿਹੜਾ ਉਹ ਮੁਸ਼ਕਲ ਹੋ ਜਾਏਗਾ, ਹੋਰ ਮੁਸ਼ਕਲ ਹੋ ਜਾਏਗਾ। ਪਹਿਲਾਂ ਵੀ ਜਦੋਂ ਇਹ 100 ਤੋਂ 8 ਹੋਈ ਹੈ, ਉਦੋਂ ਵੀ ਮੁਸ਼ਕਲ ਹੋਇਆ ਵਾ, ਪਰ ਜੇ ਉਹਨੂੰ ਖੁੱਲੀ ਛੱਡ ਦਿੱਤਾ ਜਾਵੇ ਤੇ ਉਹ ਫਿਰ ਬਹੁਤ ਤਬਾਹੀ ਮਚਾਏਗੀ।
ਹੂੰ
ਇਹ ਇਸ ਤਰ੍ਹਾਂ ਵਾ ਜੀ, ਜਿਵੇਂ ਤੁਸੀਂ ਮਤਲਬ ਐਕਸਲਰੇਸ਼ਨ, ਜੇ ਆਪਾਂ ਲੇਮੈਨ ਦੀ ਲੈਂਗੁਏਜ ਗੱਲ ਕਰੀਏ, ਐਕਸਲਰੇਸ਼ਨ ਲੇਨ 'ਚ ਅਸੀਂ ਕਾਰ ਤੇ ਪੈਰ ਰੱਖ ਦਿੰਦੇ, ਗੈਸ ਤੇ ਪੈਰ ਰੱਖ ਦਿੰਦੇ ਆ, ਉਹ ਤੁਸੀਂ ਪੂਰੀ ਭਜਾਉਂਦੇ ਜੇ, ਉਹ ਜਦੋਂ 100 ਤੇ ਆ ਕੇ ਮੁੜ ਕੇ ਘੱਟ ਕਰਦੇ ਜੇ ਨਾ, ਭਾਵੇਂ ਕਿ ਵਧਾ ਜੇ ਵੀ ਰਹੇ ਹੁੰਦੇ ਜੇ, ਪਰ ਜੇ ਤੁਸੀਂ ਜਿੰਨਾ ਪੈਰ ਜਦੋਂ ਸ਼ੁਰੂ 'ਚ ਦੇ ਰਿਹਾ ਸੀ, ਜੇ ਓਨਾ ਹੀ ਘੱਟ ਛੱਡੋ ਤੇ ਫਿਰ ਤੇ ਗੱਡੀ 200 ਤੇ ਜਾ ਕੇ ਐਕਸੀਡੈਂਟ ਹੀ ਹੋਣੀ ਹੈ ਨਾ।
ਹੂੰ ਹੂੰ ਅੱਛਾ, ਇੱਕ ਸ਼ਬਦ ਤੁਸੀਂ ਵਰਤਿਆ ਕਿ ਕੋਵਿਡ ਤੋਂ ਬਾਅਦ ਸਾਡੀ ਇਕਨੋਮੀ ਓਵਰਹੀਟ ਹੋ ਗਈ ਸੀ ਤੇ ਮੁੜ ਕੇ ਉਹਨੂੰ ਸਲੋ ਡਾਊਨ ਕੀਤਾ ਗਿਆ।
ਹਾਂ, ਇਹ ਚੱਕਰ ਹੈ ਜੀ। ਜੀ। ਜੀ।
ਇਹ ਕਨਸੈਪਟ ਸਾਨੂੰ ਸਮਝਾਓ ਕਿ ਓਵਰਹੀਟ ਇਕਨੋਮੀ ਕਿਹਨੂੰ ਕਹਿੰਦੇ ਆ ਤੇ ਸਲੋ ਡਾਊਨ ਕੀ ਹੁੰਦਾ, ਤੇ ਇਕਨੋਮੀ ਉੱਪਰ ਵਧੀ ਚੰਗੀ ਹੁੰਦੀ ਆ ਜਾਂ ਸਲੋ ਡਾਊਨ ਹੋਈ ਚੰਗੀ ਹੁੰਦੀ ਆ ਕੰਟਰੀ ਵਾਸਤੇ ਤੇ ਉੱਥੇ ਰਹਿੰਦੇ ਲੋਕਾਂ ਵਾਸਤੇ?
ਜੇ ਤੁਹਾਡਾ ਜਿਹੜਾ ਅਖੀਰਲਾ ਕੁਐਸਚਨ ਹੈ ਵੀ ਨਾ ਵਧੀ, ਇਕਨੋਮੀ ਵੱਧਦੀ ਚੰਗੀ ਹੁੰਦੀ ਹੈ, ਪਰ ਥੋੜੇ ਥੋੜੇ ਜਿਹੜੇ ਜੈਨੂਅਨ ਤੇ ਸਸਟੇਨੇਬਲ ਰੇਟ ਤੇ। ਜੇ ਆਪਾਂ ਕਹੋਗੇ ਵੀ ਤੁਸੀਂ ਇਕਨੋਮੀ ਕਹੇ ਜਿਸ ਤਰ੍ਹਾਂ ਸਾਡੀ ਪਿੱਛੇ ਬਹੁਤ ਜ਼ਿਆਦਾ ਵਧ ਗਈ, ਉਸੇ ਰੇਟ ਤੇ ਵਧੀ ਜਾਵੇ, ਤੇ ਉਹ ਸਸਟੇਨੇਬਲ ਨਹੀਂ, ਪੋਸੀਬਲ ਨਹੀਂ ਹੈ। ਜੇ ਹੁਣ ਤੁਸੀਂ ਕਿਹਾ ਪਹਿਲਾਂ ਕਿਹਾ
ਨਹੀਂ, ਵਧੀ ਦੀ ਐਗਜ਼ਾਮਪਲ ਕੀ ਸੀ? ਮਤਲਬ ਜਿੱਦਾਂ ਕੋਵਿਡ ਤੋਂ ਬਾਅਦ ਕਿੱਦਾਂ ਵਧੀ?
too much
ਸਾਨੂੰ ਲੱਗਦੀ ਘਰਾਂ ਦੀ ਗੱਲ ਨੂੰ ਛੱਡ ਦਈਏ, ਜੇ ਰੀਅਲ estate industry ਨੂੰ ਛੱਡ ਦਈਏ, ਤੇ ਸਾਨੂੰ ਕਿਹੜੀ ਚੀਜ਼ ਨਜ਼ਰ ਆਉਂਦੀ ਸੀ ਜੇ ਤੁਸੀਂ ਕਹੀਏ ਕਿ ਇਕਨੋਮੀ ਓਵਰਹੀਟ ਸੀ?
too much activity. ਹੂੰ ਹੂੰ
ਬਹੁਤ ਸਾਰੇ ਲੋਕ ਪਤਾ ਕੀ ਇਹਦੇ ਵੀ ਦਲੀਲ ਦਿੰਦੇ ਆ, ਪਤਾ ਨਹੀਂ ਉਹ 'ਚ ਕਿੰਨੀ ਕੁ ਸੱਚਾਈ ਆ। ਮੇਰੇ ਕੋਲ ਕਈ ਵਾਰ ਇੱਥੇ ਆਉਂਦੇ ਸੱਜਣ, ਉਹ ਕਹਿੰਦੇ ਆ ਕਿ ਜਿਹੜੇ ਜਿੱਦਾਂ ਸਟਿਮੂਲਸ ਪੈਕੇਜ ਦਿੱਤੇ ਜਾਂਦੇ ਆ ਜਦੋਂ ਇਕਨੋਮੀ ਖਰਾਬ ਹੋਈ ਹੁੰਦੀ ਆ, ਤੇ ਕੋਵਿਡ ਵਿੱਚ ਲੋਕਾਂ ਦੀ ਇਨਕਮ ਘਟੀ ਤੇ ਸਰਕਾਰ ਨੇ ਬਹੁਤ ਸਾਰਾ ਪੈਸਾ ਲੋਕਾਂ ਨੂੰ ਦੇ ਦਿੱਤਾ, ਇੱਕ ਇੱਕ ਘਰ ਵਿੱਚ 8-8, 10-10 ਹਜ਼ਾਰ ਡਾਲਰ ਆਉਣ ਲੱਗ ਪਿਆ। ਲੋਕਾਂ ਨੇ ਉਹ ਪੈਸੇ ਦਾ ਮਿਸਯੂਜ਼ ਕੀਤਾ, ਘਰਾਂ ਤੇ ਲਾ ਤੇ ਹੋਰ ਕੰਮ ਕਰ ਲਏ, ਤੇ ਉਹਦੇ ਕਰਕੇ ਜਿਹੜੀ ਇਕਨੋਮੀ ਡਿਸਟਰਬ ਹੋ ਗਈ ਆ। ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ ਕਿ ਓਵਰਹੀਟਡ ਇਕਨੋਮੀ ਸੀ ਜਿਹੜਾ ਪੈਸਾ ਮਿਲਿਆ, ਜਾਂ ਜਿਹੜਾ ਜਦੋਂ ਰਿਸੈਸ਼ਨ ਆਉਂਦਾ ਜਾਂ ਡਾਊਨ ਲੱਗਦਾ ਜਾਂ ਕੋਵਿਡ ਦਾ ਡਰ ਤੇ ਇਹ ਸੀ ਨਾ, ਜਿਹੜਾ ਰਿਸੈਸ਼ਨ ਆ ਜਾਊਗਾ, ਸਮਾਲ ਬਿਜ਼ਨਸ ਖਤਮ ਹੋ ਜਾਊਗਾ, ਤੇ ਜਿਹੜੇ ਸਟਿਮੂਲਸ ਪੈਕੇਜ ਗਵਰਨਮੈਂਟ ਨੇ ਦਿੱਤੇ ਤੇ ਉਹ ਕਹਿੰਦੇ ਆ ਕਿ ਮਨੀ ਛਾਪਤੀ ਤੇ ਸੁੱਟਤੀ ਮਾਰਕੀਟ 'ਚ, ਸਟੈਂਡਰਡ ਨਹੀਂ ਮੇਨਟੇਨ ਕੀਤੇ, ਇਸ ਕਰਕੇ ਗੜਬੜ ਹੋਈ।
ਜੀ।
ਥੋੜਾ ਜਿਹਾ ਇਹਨੂੰ ਸਮਝਾਇਓ ਕੀ ਚੱਲ।
ਓਵਰਹੀਟਡ ਜਿਹੜੀ ਇਕਨੋਮੀ ਹੈ ਨਾ ਜੀ, ਵਾਕਿਆ ਹੀ ਇਕਨੋਮੀ ਓਵਰਹੀਟ ਹੋ ਗਈ ਔਰ ਮਿਸਮੈਨੇਜਮੈਂਟ ਸੀ। ਜੇ ਮੈਂ ਸਿੰਪਲ ਤੇ ਸਹੀ ਸ਼ਬਦਾਂ 'ਚ ਕਵਾਂ, ਫਰੈਂਕਲੀ ਕਵਾਂ ਤੇ ਮਿਸਮੈਨੇਜਮੈਂਟ ਸੀ। ਉਹਦੇ 'ਚ ਇਕਨੋਮੀ ਦਾ ਖਿਆਲ ਘੱਟ ਸੀਗਾ ਤੇ ਪੋਲਿਟਿਕਸ ਤੇ ਪਪੂਲਰ ਪੋਲਿਟਿਕਸ ਉਹਦੇ 'ਚ ਵੱਧ ਸੀਗੀ। ਦੇਖੋ, ਦੋ ਤਰੀਕੇ ਨਾਲ ਹੁੰਦੀ ਆ। ਇੱਕ ਫਿਸਕਲ ਪਾਲਿਸੀਜ਼ ਹੁੰਦੀ ਆ ਜਿਹੜੀਆਂ ਗਵਰਨਮੈਂਟ ਤੈਅ ਕਰਦੀ ਹੈ, ਇੱਕ ਮੋਨਿਟਰੀ ਪਾਲਿਸੀ ਹੁੰਦੀ ਹੈ ਜਿਹੜੀ ਬੈਂਕ ਆਫ ਕੈਨੇਡਾ ਤੈਅ ਕਰਦੀ, ਕਿਸੇ ਵੀ ਦੇਸ਼ ਦੀ ਫੈਡਰਲ ਕਰਦੀ ਹੈ। ਉਹ ਹੁੰਦਾ rate of interest, money the supply ਕਿੰਨੀ ਦੇਣੀ, ਕਿੰਨੀ ਰੱਖਣੀ, ਉਹ ਸਾਰਾ ਕੁਝ। ਹੁਣ ਇੱਥੇ ਦੋਵਾਂ ਨੇ ਹੀ ਕਰ ਦਿੱਤਾ।
ਹੂੰ
ਜਾਂ ਤੇ ਬੈਂਕ ਨੂੰ ਕਰਨ ਦਿੰਦੇ ਤੇ ਉਹਨੇ ਕੁਝ ਨਹੀਂ ਹੋਣਾ, ਇੰਨਾ ਵੀ ਗੱਲ ਨਹੀਂ ਸੀ ਹੈਗੀ। ਤੇ ਜਿਹੜਾ ਵੇਖੋ, ਜਿਹੜਾ ਸਾਡਾ ਕ੍ਰਾਈਟੇਰੀਆ ਬਣਾਇਆ ਅਸੀਂ, ਪੈਸੇ ਇਸ ਤਰ੍ਹਾਂ ਹੁਣ ਹਰ ਬੰਦਾ ਮਹਿਸੂਸ ਕਰ ਰਿਹਾ ਕਿ ਪੈਸੇ ਪਪੂਲਰ ਪੋਲਿਟਿਕਸ ਦੇ ਵਾਸਤੇ ਹੀ ਸੁੱਟੇ ਗਏ ਮਾਰਕੀਟ 'ਚ, ਆਪਣੀ ਟੂ ਮੱਚ ਭੱਲ ਬਣਾਉਣ ਲਈ।
ਹੂੰ
ਫਾਰ ਐਗਜ਼ਾਮਪਲ, ਜੇ ਸਰਬ ਦੀ ਗੱਲ ਕਰੋਗੇ ਤੇ ਕ੍ਰਾਈਟੇਰੀਆ ਇਹ ਸੀ ਉਹਦਾ ਕਿ $5000 ਜਿਹੜਾ ਬੰਦੇ ਨੇ ਕਮਾਇਆ ਵਾ, ਉਹਨੂੰ $500 ਮਹੀਨੇ ਦਾ ਅਸੀਂ ਦੇਵਾਂਗੇ। ਹੁਣ ਤੁਸੀਂ ਵੇਖੋ ਕਿ $5000 50 ਹਫ਼ਤੇ ਸਾਲ ਚ ਹੁੰਦੇ ਆ, ਜੇ ਦੋ ਛੁੱਟੀਆਂ ਤੇ ਵੀ ਕੱਢ ਲਈਏ, ਇਹਦਾ ਮਤਲਬ ਵੀ $100 ਬੰਦਾ ਕਮਾ ਰਿਹਾ। ਜਿਹੜਾ 100 ਕਮਾ ਰਿਹਾ, ਉਹਦਾ ਕੰਮ ਬੰਦ ਹੋ ਵੀ ਗਿਆ ਵਾ, ਤੇ ਜਦੋਂ ਤੁਸੀਂ ਉਹਨੂੰ 500 ਦੇ ਦਿਓਗੇ, ਠੀਕ ਹੈ ਨਾ ਜੀ, ਫਿਰ ਉਹ ਕੀ ਕਰੂਗਾ? ਉਹਦੇ ਕੋਲ 500 ਆਏ, ਉਹਨੇ ਖਰਚਣੇ ਤੇ ਹੈ ਨਾ ਕਿਤੇ ਨਾ ਕਿਤੇ। ਜਦੋਂ ਉਹ ਖਰਚਣੇ ਹੋ ਗਏ, ਜੇ ਤੁਸੀਂ ਮਤਲਬ ਜਿੱਥੇ ਜਿਹੜੀ ਚੀਜ਼ ਲਿਮਟਡ ਆ, ਫਾਰ ਐਗਜ਼ਾਮਪਲ ਜੇ ਹੁਣ ਤੁਸੀਂ ਮੈਂ ਕਿਸ ਤਰ੍ਹਾਂ ਕਹਾਂ ਵੀ ਜੇ ਸਵੀਟਸ ਦੀ ਦੁਕਾਨ ਤੇ ਹੀ ਜਾਂਦੇ ਜੀ, ਜਲੇਬੀਆਂ ਤੇ ਉਨੀਆਂ ਹੀ ਨਿਕਲ ਰਹੀਆਂ ਨਾ, ਸਮੋਸੇ ਤੇ ਉਨੇ ਹੀ ਨਿਕਲ ਰਹੇ ਨੇ ਨਾ, ਤੇ ਜੇ ਲੈਣ ਵਾਲੇ ਜ਼ਿਆਦਾ ਬੰਦੇ ਉਹਦੇ ਚ ਲਾਈਨ 'ਚ ਲੱਗ ਗਏ ਤੇ ਫਿਰ ਉਹ ਜਿਹੜਾ ਇਹਦੇ it means ਕੀ ਹੋਇਆ ਕਿ ਡਿਮਾਂਡ ਵੱਧ ਕ੍ਰੀਏਟ ਹੋ ਗਈ, ਠੀਕ ਹੈ ਜੀ, ਸਪਲਾਈ ਨਹੀਂ ਵਧੀ।
ਹੂੰ ਹੂੰ ਹੂੰ
ਡਿਮਾਂਡ ਜਦੋਂ ਸਪਲਾਈ ਨਹੀਂ ਵਧੀ, ਇਨਫਰਾਸਟ੍ਰਕਚਰ ਆਪਾਂ ਨਹੀਂ ਐਡਜਸਟ ਕੀਤਾ, ਡਿਮਾਂਡ ਇੰਨੀ ਵਧਾ ਲਈ ਔਰ ਸਾਰੀ ਫਿਕਟੀਸ਼ੀਅਸ ਡਿਮਾਂਡ ਸੀਗੀ। ਨੈਚੁਰਲ ਡਿਮਾਂਡ ਵਧਣੀ ਕੋਈ ਮਾੜੀ ਗੱਲ ਨਹੀਂ ਹੈਗੀ। ਫਿਕਟੀਸ਼ੀਅਸ ਡਿਮਾਂਡ ਆਪਾਂ ਇੰਨੀ ਜ਼ਿਆਦਾ, ਫਿਕਟੀਸ਼ੀਅਸ ਨਹੀਂ, ਫਾਰ the time being ਕਹਿ ਲਓ ਤੁਸੀਂ ਵੀ ਡਿਮਾਂਡ ਇੰਨੀ ਵਧਾ ਲਈ ਜਿਹੜੀ ਆ ਕਿ ਉਹ ਮਾਰਕੀਟ ਉਹਨੂੰ ਝੱਲ ਨਹੀਂ ਸਕੀ। ਹਰ ਚੀਜ਼ ਦੀ ਪ੍ਰਾਈਸ, ਫਿਰ ਉਹ ਕੀ ਕਰੇਗਾ ਸਮੋਸੇ ਵਾਲਾ ਭਾਈ, ਕੀ ਕਰੇਗਾ ਵੀ ਜਿੱਥੇ ਡਾਲਰ ਦੇ ਤਿੰਨ ਆਉਂਦੇ ਸੀ, ਮੈਂ ਤੇ ਦਊਂਗਾ ਜੀ ਡਾਲਰ ਦਾ ਇੱਕ।
ਹੂੰ
ਇਹਨੂੰ ਕਹਿੰਦੇ ਆ ਕਿ ਮਹਿੰਗਾਈ ਹੋਣੀ, ਠੀਕ ਹੈ ਜੀ।
ਹੂੰ
ਜੇ ਤੁਸੀਂ ਇਸ ਤਰ੍ਹਾਂ ਕਰੋਗੇ ਤੇ ਫਿਰ ਉਹ ਇਸ ਤਰੀਕੇ ਨਾਲ ਤੁਸੀਂ ਆਪੇ ਹੀ ਐਗਜ਼ਾਮਪਲ ਦਿੱਤੀ ਹੈ ਘਰਾਂ ਦੀ, ਜਦੋਂ ਲੋਕਾਂ ਦੇ ਕੋਲ ਪੈਸੇ ਆ ਗਏ। ਦੂਜੇ ਨੰਬਰ ਤੇ ਜਿਹੜੇ ਰੇਟ ਆਫ ਇੰਟਰਸਟ ਸੀਗੇ ਉਹ ਵੀ ਇੰਨੇ ਡਾਊਨ ਆ ਗਏ, ਜਾਂ ਤੇ ਇੱਕ ਚੀਜ਼ ਹੁੰਦੀ ਦੋਵਾਂ ਚੋਂ ਤੇ ਫਿਰ ਵੀ ਸ਼ਾਇਦ ਚੱਲ ਜਾਂਦਾ।
ਮਨੀ ਵੀ ਫ੍ਰੀ ਹੋ ਗਈ, ਪੈਸੇ ਵੀ ਲੋਕਾਂ ਦੇ ਜੇਬਾਂ 'ਚ ਆ, ਬਸ ਲੋਕਾਂ ਨੇ ਚੁੱਕ ਦਿੱਤੇ ਫੱਟੇ ਤੇ ਫਿਰ ਘਰਾਂ ਦੇ ਵੇਖ ਲਓ ਵੀ ਕਿੱਥੇ ਗਿਆ। ਫਿਰ ਇਹ ਰੌਲਾ ਹੀ ਪਿਆ ਅਖੀਰ ਦੇ ਵਿੱਚ, ਅਸੀਂ ਵੀ ਪਾਇਆ ਜਾਂ ਆਮ ਬੰਦੇ ਨੇ ਵੀ ਪਾਇਆ, ਸਾਰਿਆਂ ਨੇ ਕਿ ਯਾਰ ਇਹ ਤੇ ਅਨਅਫੋਰਡੇਬਲ ਹੋ ਜਾ ਰਿਹਾ। ਫਿਰ ਉੱਥੇ ਬੈਂਕ ਨੂੰ ਉਹ ਜਿਹੜੀ ਇਹਨੂੰ ਕਹਿੰਦੇ ਆ ਬ੍ਰੇਕ ਦੇ ਉੱਤੇ ਪੈਰ ਰੱਖਣਾ, ਉਹਨੂੰ ਫਿਰ ਬ੍ਰੇਕ ਤੇ ਪੈਰ ਰੱਖ ਕੇ ਇਕੋਨੋਮੀ ਨੂੰ ਥੋੜਾ ਜਿਹਾ ਠੰਡਿਆਂ ਕਰਨਾ ਕਿ ਨਹੀਂ ਵੀ ਇੰਨਾ ਇੰਨਾ ਜ਼ਿਆਦਾ ਨਹੀਂ ਆਪਾਂ ਤੇਜ਼ ਚੱਲ ਸਕਦੇ।